Jagatjit ਸੱਤ ਫੁੱਟਾ ਓਨਲੀ ਅੱਸੀ ਹਜ਼ਾਰ ਦਾ ਪੈ ਜਾਊਗਾ ਜੀ। ਦੋ ਹਜ਼ਾਰ ਤੇਈ ਮਾਡਲ ਅੱਠ ਫੁੱਟਾ ਇੱਕ ਲੱਖ ਬਿਆਲੀ ਹਜ਼ਾਰ ਦਾ ਪੈ ਜਾਊਗਾ। ਨੌ ਫੁੱਟਾ ਸੁਪਰ ਸੀਡਰ ਜਸਵੰਤ ਦਾ, ਬਿਲਕੁਲ ਨਵੇਂ ਵਰਗਾ ਪੀਸ ਹੈ, ਓਨਲੀ ਇੱਕ ਲੱਖ ਪੈਂਹਠ ਹਜ਼ਾਰ ਦਾ। ਅੱਠ ਫੁੱਟਾ ਜਸਵੰਤ ਹੈ ਜੀ, ਇੱਕ ਲੱਖ ਪੱਚੀ ਹਜ਼ਾਰ ਦਾ। ਇਹ ਸੱਤ ਫੁੱਟਾ ਇੱਕ ਲੱਖ ਪੱਚੀ ਹਜ਼ਾਰ ਦਾ ਡਿਸਕ ਵਾਲਾ ਮਾਡਲ ਜੀ, ਇੱਕ ਲੱਖ ਪੈਂਹਠ ਹਜ਼ਾਰ ਦਾ ਨੌ ਫੁੱਟਾ ਸੁਪਰ ਸੀਡਰ ਹੈ ਜੀ। ਤੇ ਜਮਾ ਨਵੇਂ ਵਰਗਾ ਪੀਸ ਇੱਕ ਲੱਖ ਪਚਾਸੀ ਹਜ਼ਾਰ ਦਾ ਜੀ ਅੱਠ ਫੁੱਟਾ। ਰਜਿੰਦਰਾ ਦਾ ਦੋ ਹਜ਼ਾਰ ਤੇਈ ਮਾਡਲ ਥ੍ਰੀ ਇਨ ਵਨ ਕੰਬੋ ਇੱਕ ਲੱਖ ਪੱਚੀ ਹਜ਼ਾਰ, ਇੱਕ ਲੱਖ ਪੱਚੀ ਹਜ਼ਾਰ ਦਾ ਅੱਠ ਫੁੱਟਾ ਭੋਡੇ ਕੰਪਨੀ ਦਾ ਦੋ ਹਜ਼ਾਰ ਤੇਈ ਮਾਡਲ ਪੀਸ ਪੈ ਜੂਗਾ ਨਵੇਂ ਵਰਗਾ। ਅੱਠ ਫੁੱਟਾ ਗੀਰ ਦਾ ਸੁਪਰ ਸੀਡਰ ਇੱਕ ਲੱਖ ਅੜਤਾਲੀ ਹਜ਼ਾਰ ਦਾ ਫੱਟਾ ਕਿੱਟ ਸਮੇਤ। ਸਾਢੇ ਅੱਠ ਫੁੱਟਾ ਸੁਪਰ ਸੀਡਰ ਹੈ ਲੈਂਡ ਫੋਰਸ ਦਾ ਇੱਕ ਲੱਖ ਅਠਵੰਜਾ ਹਜ਼ਾਰ ਦਾ। ਹਾਂਜੀ ਦੋਸਤੋ, ਜੀ ਐਂਡ ਬੀ ਘੋੜਨਾ ਵਿੱਚ ਤੁਹਾਡਾ ਸਵਾਗਤ ਹੈ। ਸਾਡੇ ਵੱਲੋਂ ਵੀਰੇ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਵੀਰੇ ਸਾਰੇ ਠੀਕ ਠਾਕ ਹੋਵਾਂਗੇ। ਆਪਾਂ ਵੀਰੇ YouTube ਵਾਸਤੇ ਤੁਹਾਡੇ ਲਈ ਲੈ ਕੇ ਆਏ ਵੀਡੀਓ ਸੁਪਰ ਸੀਡਰਾਂ ਦੀ। ਬਾਕੀ ਆਪਣੇ ਕੋਲੇ ਰੀਪਰ, ਲੇਜ਼ਰ ਤੇ ਮੱਕੀ ਵਾਲੇ ਪਲਾਂਟਰ, ਗ੍ਰਾਈਂਡਰ ਵਗੈਰਾ ਸਾਰੀ ਮਸ਼ੀਨਰੀ ਹੁੰਦੀ ਹੈ ਵੀਰੇ। ਤੇ ਜਿਹੜੇ ਬਾਈ ਨੇ ਲੈਣੀ ਹੈ ਆਪ ਨਾਲ ਵੀਰੇ ਵਿਜ਼ਿਟ ਜ਼ਰੂਰ ਕਰੋ। ਤੇ ਆਪਣੇ ਇੰਸਟਾਗ੍ਰਾਮ ਤੇ ਪੇਜ ਵੀ ਨੇ ਵੀਰੇ, ਜੀਵੀ ਘੋੜੇ ਨਾਲ, ਜੀਵੀ ਗੁਰਤੇਜ, ਜੀਵੀ ਵਿੰਦਰ, ਤਿੰਨ ਪੇਜ ਨੇ ਵੀਰੇ ਆਪਣੇ। ਉਹ ਪੇਜਾਂ ਤੇ ਜਾ ਕੇ ਇਕੱਲੇ ਇਕੱਲੇ ਦੀ ਵਾਈ ਡਿਟੇਲ ਲੈ ਸਕਦੇ ਹੋ ਵੀਰੇ ਤੁਸੀਂ। ਤੇ ਆਪਣਾ ਇੰਸਟਾਗ੍ਰਾਮ ਤੇ ਲੋਕੇਸ਼ਨ ਵਗੈਰਾ ਉਹਨਾਂ ਤੇ ਵੀ ਹੈ ਵੀਰੇ, ਗੂਗਲ ਮੈਪ ਤੇ ਵੀ ਆਪਣੀ ਲੋਕੇਸ਼ਨ ਪਾਈ ਹੋਈ ਹੈ ਜੀ ਐਂਡ we sale purchase ਦੇ ਨਾਂ ਨਾਲ ਵੀਰੇ। ਉਹ ਆਪਣੀ ਹਾਂ ਘੋੜੇ ਨਾਲ ਸੇਲ ਪਰਚੇਜ ਆਪਣੀ ਪ੍ਰੋਪਰ ਲੋਕੇਸ਼ਨ ਚੱਕੂਗੀ ਵੀਰੇ ਇੱਥੇ ਦੀ।
ਯਾਨੀ ਕਿ ਘੋੜੇ ਨਾਲ
ਤੇ ਬਾਈ ਬਿਨਾਂ ਕਾਲ ਕਰੇ ਵੀ ਆਪਣੇ ਕੋਲੇ ਆ ਸਕਦੇ ਨੇ, ਹਰ ਟਾਈਮ ਵੀਰੇ ਮਸ਼ੀਨਰੀ ਮਿਲੂਗੀ। ਤੇ ਅੱਜ ਵੀਰੇ ਤੁਹਾਨੂੰ ਦਿਖਾਉਂਦੇ ਆ ਇਕੱਲੇ ਸੁਪਰ ਸੀਡਰਾਂ ਦੀ ਵੀਡੀਓ। ਹਾਂਜੀ ਵੀਰੇ, ਉਧਰੋਂ ਆ ਜਾਓ ਸਟਾਰਟ। ਤੇ ਤਕਰੀਬਨ ਵੀਰੇ ਵੈਸੇ ਵੀ ਦੱਸ ਦਈਏ ਤੁਹਾਨੂੰ, ਆਪਣਾ ਡਿਸਟ੍ਰਿਕਟ Sangrur ਪੈਂਦਾ, ਪਿੰਡ ਆਪਣਾ ਘੋੜੇ ਨਾਲ ਹੈ। ਇਹ ਦਿੜਬੇ ਤੋਂ ਵੀਰੇ ਪੰਦਰਾਂ ਸੋਲਾਂ ਕਿਲੋਮੀਟਰ, ਵੀਹ ਬਾਈ ਕਿਲੋਮੀਟਰ ਸੁਨਾਮ ਤੋਂ ਪੈਂਦਾ ਜੀ। ਤੇ ਉਧਰੋਂ ਪਾਤੜਾਂ ਤੋਂ ਵੀ ਵੀਰੇ ਤਕਰੀਬਨ ਇੰਨੀ ਕੇ ਬਾਤ ਪੈਂਦੀ ਹੈ, ਲਹਿਰੇ ਅੱਗੇ ਦੇ ਨਜ਼ਦੀਕ ਹੈ ਜੀ ਇਹ। ਆ ਜਾ ਵੀਰੇ ਕੋਲੇ ਲਿਆਓ। ਜਿਹੜੇ ਆਪਣੇ ਹਲਕੇ ਦੇ ਵੀਰਾਂ ਦੀ ਕਿਸੇ ਦੀ ਸਬਸਿਡੀ ਵਗੈਰਾ ਨਿਕਲੀ ਹੈ ਵੀਰੇ, ਨਵੇਂ ਪੀਸ ਵੀ ਆਪਣੇ ਕੋਲ ਹੈਗੇ ਨੇ, ਉਹ ਵੀ ਆਪਣਾ ਵਿਜ਼ਿਟ ਕਰ ਸਕਦੇ ਨੇ। ਆ ਜੀ ਵੀਰੇ ਉਧਰੋਂ ਸੈਕਿੰਡ, ਜਿਹੜੇ ਬਾਈਆਂ ਦੀ ਕਿਸੇ ਦੀ ਸਬਸਿਡੀ ਨਹੀਂ ਨਿਕਲੀ, ਸੈਕਿੰਡ ਪੀਸ ਲੈਣੇ ਨੇ, ਉਹ ਆਪਣੇ ਕੋਲੇ ਵੀਰੇ ਤਕਰੀਬਨ ਸਾਰੀਆਂ ਕੁਆਲਿਟੀਆਂ ਖੜੀਆਂ ਨੇ। ਕੱਲੇ ਕੱਲੇ ਦਾ ਵੀਰੇ ਰੇਟ ਦੱਸਾਂਗੇ ਤੁਹਾਨੂੰ।
ਲੈ ਵੀ ਚਾਚੇ, ਆ ਕਿਹੜਾ ਆ ਗਿਆ?
ਇਹ ਆ ਗਿਆ ਸੋਨਾਲੀਕਾ ਦਾ ਸੁਪਰ ਸੀਡਰ ਹੈ ਜੀ, ਦੋ ਹਜ਼ਾਰ ਤੇਈ ਮਾਡਲ ਹੈ,
ਅੱਛਾ ਜੀ। ਤੇਈ ਮਾਡਲ ਹੈ, ਫੁੱਟਾ ਕਿੰਨਾ ਜੀ?
ਫੁੱਟਾ ਸੱਤ ਹੈ। ਪੀਸ ਦੇਖ
ਪੀਸ ਬਹੁਤ ਸੋਹਣਾ ਜੀ।
ਕਿ ਸਾਡਾ ਭਤੀਜਾ ਆਇਆ ਅੱਜ ਨਾਲ, ਕਹਿੰਦੇ ਚਾਚਾ ਵੀਡੀਓ ਬਣਾਉ, ਮੈਂ ਆ ਜਾ ਖਿੱਚਾਂਗੇ ਕੰਮ।
ਸੱਤ ਬਲੇਡ ਨਾਲ ਦੇ ਨੇ ਚਾਚੇ?
ਹਾਂ, ਨਾਲ ਦੇ ਬਲੇਡ ਨੇ ਵੀਰੇ।
ਠੀਕ ਹੈ। ਕਿੰਨੇ ਪਰਸੈਂਟ ਨੇ?
ਹਾਂ, ਬਲੇਡ ਹੋਣਗੇ ਇਹ ਚ ਸੱਠ ਸੱਤਰ ਪੈਸੇ।
ਸੱਠ ਸੱਤਰ।
ਕੰਡੀਸ਼ਨ ਦੇਖੋ ਵੀਰੇ, ਜਮਾ ਨਵੇਂ ਵਰਗੀ ਕੰਡੀਸ਼ਨ ਹੈ। ਓਨਲੀ ਇੱਕ ਲੱਖ ਅਠਵੰਜਾ ਹਜ਼ਾਰ ਦਾ ਪੈ ਜਾਊਗਾ ਪੀਸ ਵੀਰੇ। ਸੋਨਾਲੀਕਾ ਕੰਪਨੀ ਦਾ, ਸਾਈਡ ਤੇ ਇਹ ਗੇਅਰ ਵਾਲਾ ਆ ਗਿਆ। ਤੇ ਉਦੋਂ ਅੱਗੇ ਆ ਗਿਆ ਆਪਣੇ ਕੋਲੇ ਅੱਠ ਫੁੱਟਾ ਪੀਡੀਸੀ।
ਠੀਕ, ਇਹ ਕਿੰਨਾ ਮਾਡਲ ਹੈ ਚਾਚੇ?
ਇਹ ਆ ਗਿਆ ਆਪਣੇ ਕੋਲੇ ਬਾਈ ਮਾਡਲ, ਅੱਠ ਫੁੱਟਾ।
ਬਾਈ ਅੱਠ ਫੁੱਟ ਹੈ, ਬਾਈ ਮਾਡਲ ਹੈ।
ਹਾਂ, ਸਾਈਡ ਤੇ ਗੇਅਰ ਆ ਗਿਆ ਇਹਦੇ ਵੀ, ਗੇਅਰ ਡਰਾਈਵ ਹੈ।
ਬਲੇਡ ਗੇਅਰ ਡਰਾਈਵ ਹੈ।
ਇੱਕ ਲੱਖ ਚਾਲੀ ਹਜ਼ਾਰ ਦਾ ਦੇ ਦਾਂਗੇ ਵੀਰੇ ਪੀਸ।
ਠੀਕ ਹੈ।
ਜਿਹੜੇ ਮੇਰੇ ਵੀਰ ਨੇ ਲੈਣਾ ਹੈ ਕੰਟੈਕਟ ਕਰ ਸਕਦੇ। ਵੀਡੀਓ ਤੇ ਆਪਣੇ ਤੇ ਕਹਿੰਦਾ ਵੀਰੇ ਫੁੱਲ ਵੀਡੀਓ ਦੇਖ ਲਓ ਤੁਸੀਂ, ਦੇਖ ਕੇ ਆਪਾਂ ਨੂੰ ਇਹਦਾ ਸਕਰੀਨਸ਼ਾਟ ਭੇਜ ਕੇ ਘਰੇ ਵੀ ਮੰਗਾ ਸਕਦੇ, ਆਪਾਂ ਘਰੇ ਭੇਜ ਦਾਂਗੇ ਵੀਰੇ ਗੱਡੀ 'ਚ ਰਖਾ ਕੇ।
ਤੇ ਆ ਪੂਨੀ ਦਾ ਆ ਗਿਆ ਚਾਚੇ।
ਹਾਂ, ਇਹ ਪੁੰਨੀ ਦਾ ਆ ਗਿਆ, ਜਹਾਜ਼ ਦਾ ਸੁਪਰ ਸੀਡਰ ਹੈ,
ਜਹਾਜ਼ ਨੌ ਫੁੱਟਾ ਲੱਗਦਾ ਚਾਚੇ ਮੈਨੂੰ, ਨੌ ਫੁੱਟਾ।
ਨੌ ਫੁੱਟਾ,
ਬਾਈ ਉਹ ਮਾਡਲ ਕਿੰਨਾ ਹੈ?
ਬਾਈ ਮਾਡਲ ਹੈ।
ਬਾਈ ਮਾਡਲ ਹੈ।
ਰੇਟ ਪੈ ਜੂਗਾ ਵੀਰੇ ਇੱਕ ਲੱਖ ਪੈਂਹਠ ਹਜ਼ਾਰ ਦਾ। ਪੀਸ ਦੇਖੋ ਵੀਰੇ, ਪੀਸ ਨਵੇਂ ਵਰਗਾ ਪਿਆ, ਬਲੇਡ ਨਾਲ ਦੇ ਨੇ ਵੀਰੇ, ਬਲੇਡ ਪੈਣਗੇ।
ਇੱਕ ਲੱਖ। ਅੱਛਾ, ਬਲੇਡ ਪੈਣਗੇ।
ਹਾਂ, ਹੈਗੇ ਨਾਲ ਦੇ ਨੇ, ਡਿਸਕ ਵਾਲਾ ਮਾਡਲ ਹੈ, ਜਮਾਂ ਟੌਪ ਕੁਆਲਿਟੀ ਹੈ ਪੁੰਨੀ ਜਿੱਥੇ ਹੀ ਚੱਲ ਰਹੀ ਜੀ।
ਠੀਕ ਹੈ ਜੀ, ਠੀਕ ਹੈ।
ਸਾਈਡ ਤੇ ਇਹਦੇ ਵੀ ਗੇਅਰ ਆ ਗਿਆ। ਇੱਕ ਲੱਖ ਪੈਂਹਠ ਹਜ਼ਾਰ ਦਾ, ਬਾਈ ਮਾਡਲ ਆ, ਨੌ ਫੁੱਟਾ।
ਨੌ ਫੁੱਟਾ।
ਅੱਗੇ ਅੱਠ ਫੁੱਟਾ ਆ ਗਿਆ ਜੀ, ਦੋ ਹਜ਼ਾਰ ਤੇਈ ਮਾਡਲ।
ਇਹ ਕਿਹੜੀ ਕੰਪਨੀ ਦਾ?
ਇਹ ਪੋਡੇ ਸੁਨਾਮ ਵਾਲਿਆਂ ਦੇ ਜੀ,
ਗੋਡੇ ਸੁਣਾ। ਇਹ ਕਿੰਨਾ ਫੁੱਟ ਹੈ?
ਅੱਠ ਫੁੱਟ ਹੈ, ਡਿਸਕ ਵਾਲਾ ਮਾਡਲ ਹੈ।
ਅੱਠ। ਠੀਕ ਹੈ ਜੀ।
ਇਹ ਆਪਾਂ ਨੂੰ ਬਹੁਤ ਜਾਇਜ਼ ਰੇਟ ਪੈ ਜਾਊਗਾ ਜਿਹੜੇ ਮੇਰੇ ਵੀਰ ਨੇ ਲੈਣਾ। ਪਲਾਸਟਿਕ ਵਾਲੇ ਪਿਸਤੌਲਾਂ ਚ ਆ ਗਿਆ ਵੀਰੇ, ਜਿਹੜੇ ਹੁਣ ਨਵੇਂ ਟੌਪ ਮਾਡਲਾਂ ਚ ਆਉਂਦੇ ਨੇ। ਸਾਈਡ ਤੋਂ ਬੀਜ ਵਾਧਾ ਘਟਦਾ। ਤੇ ਜਿਹੜੇ ਬਾਈ ਨੇ ਲੈਣਾ, ਬਹੁਤ ਹੀ ਜਾਇਜ਼ ਰੇਟ, ਇੱਕ ਲੱਖ ਪੱਚੀ ਹਜ਼ਾਰ ਦਾ ਪੀਸ ਹੈ ਜੀ ਆਪਣੇ ਕੋਲ ਇਹ, ਓਨਲੀ ਇੱਕ ਲੱਖ ਪੱਚੀ ਹਜ਼ਾਰ ਚ ਜੀ। ਤੇ ਉਧਰੋਂ ਵੀ ਦਿਖਾ ਦਿਆ ਕਰ ਵੀਰੇ ਘੁਮਾ ਕੇ।
ਸਾਰਾ ਦਿਖਾ ਦੇ ਕਰ ਵੀ ਚਾਰੇ ਸਾਈਡ।
ਹਾਂਜੀ ਵੀਰੇ, ਤੇ ਇਹ ਵੀਡੀਓ ਬਣਾਉਣ ਦਾ ਮਕਸਦ ਹੈ ਵੀਰ, ਕਈ ਕਹਿੰਦੇ ਯਾਰ ਫੋਟੋ ਪਾ ਵੀਰ ਬਣ ਕੇ, ਇੰਨੇ ਪੀਸਾਂ ਦੀਆਂ ਫੋਟੋਆਂ ਨਹੀਂ ਪਾ ਹੁੰਦੀਆਂ ਸਾਡੇ ਤੋਂ, ਵੀ ਫੋਟੋਆਂ ਦੇਖ ਕੇ, ਇਸੇ ਚ ਆਪਣੀ ਵੀਡੀਓ ਦੇਖ ਕੇ ਸਕਰੀਨਸ਼ਾਟ ਵਗੈਰਾ ਭੇਜ ਕੇ ਆਪਣੇ ਤੋਂ ਪੀਸ ਮੰਗਾ ਸਕਦੇ ਹੋ ਵੀਰੇ। ਅੱਗੇ ਆ ਗਿਆ ਲੈਂਡ ਫੋਰਸ ਦਾ ਜੀ, ਸਾਢੇ ਅੱਠ ਫੁੱਟਾ ਪੀਸ, ਬਾਈ ਮਾਡਲ ਆ। ਬਾਹਰ ਖੜੇ ਹੁਣ ਆਪਣੇ ਕੋਲੇ ਵੀਰੇ, ਥੋੜਾ ਜਿਹਾ ਰੇਤਾ ਜ਼ਰੂਰ ਪੈ ਰਿਹਾ, ਪੀਸ ਜਮਾ ਨਵੇਂ ਵਰਗਾ ਜੀ, ਪੀਸ 'ਚ ਕੋਈ ਘਾਟ ਨਹੀਂ। ਤਕਰੀਬਨ ਲੈਂਡ ਫੋਰਸ ਦਾ ਆਉਂਦੀ ਡਿਸਕ ਵਾਲੇ ਮਾਡਲ ਹੈ ਜੀ, ਇੱਕ ਲੱਖ ਸੱਤਰ ਹਜ਼ਾਰ ਦਾ ਪੈ ਜਾਊਗਾ ਜੀ ਇਹ। ਕੰਡੀਸ਼ਨ ਦੇਖੋ ਵੀਰੇ, ਬਿਲਕੁਲ ਨਵੇਂ ਵਰਗੀ ਹੈ।
ਤੇ ਆਹ ਕਿਹੜਾ ਹੈ ਚਾਚੇ?
ਇਹ ਗਹੀਰ ਦਾ ਆ ਗਿਆ ਅੱਠ ਫੁੱਟਾ।
ਵੀਹ ਸੁਨਾਮ ਵਾਲਿਆਂ ਦਾ।
ਹਾਂ, ਸੁਨਾਮ ਵਾਲਿਆਂ ਦਾ ਗਹੀਰ ਦਾ ਪਤਾ ਤੈਨੂੰ।
ਠੀਕ। ਕਿੰਨੇ ਮਾਡਲ ਹੈ?
ਇਹ ਬਾਈ ਮਾਡਲ ਹੋ ਗਏ, ਬਾਈ ਮਾਡਲ ਹੈ।
ਬਾਈ ਬਾਈ ਮਾਡਲ ਹੈ।
ਹਾਂ, ਬਾਈ ਮਾਡਲ, ਡਿਸਕਾਂ ਸਟੀਲੀ ਡਿਸਕਾਂ ਚ ਹੈ ਜੀ ਇਹ ਵੀ।
ਟੀਲੀ ਡਿਸਕ ਚ ਹੈ।
ਇਹ ਆਪਾਂ ਨੂੰ ਪੈ ਜੂ ਕੁੱਲ ਇੱਕ ਲੱਖ ਪੈਂਤੀ ਹਜ਼ਾਰ ਦਾ।
ਇੱਕ ਲੱਖ ਪੈਂਤੀ।
ਹਾਂਜੀ ਹਾਂ, ਰੂਟਾਵੀਟਰ ਤਕਰੀਬਨ ਸਾਰਿਆਂ ਦੀ ਬਣ ਜਾਂਦਾ, ਇੱਕ ਲੱਖ ਪੈਂਤੀ ਹਜ਼ਾਰ ਦਾ ਪੈ ਜੂਗਾ ਜੀ।
ਰੋਟਾਵੀਟਰ ਵੀ ਬਣ ਜਾਣਾ ਚਾਚੇ। ਠੀਕ ਹੈ। ਠੀਕ। ਤੇ ਆ ਵੀ ਅੱਗੇ ਹੋਰ ਵੀ ਦਿਖਾਉਣੇ ਤੁਹਾਨੂੰ ਸੁਪਰ ਸੀਡਰ।
ਅੱਗੇ ਮਾਸ਼ੀਓ ਦਾ ਪੀਸ ਆ ਗਿਆ ਜੀ ਇਹ ਆਪਣੇ ਕੋਲੇ।
ਮਾਸ਼ੀ ਦਾ
ਹਾਂ, ਇਹ ਤਕਰੀਬਨ ਅੱਜ ਸੇਲ ਹੋ ਗਿਆ, ਇਹ ਤਾਂ ਹਾਂ ਇਹ ਸੇਲ ਹੋ ਗਿਆ।
ਸੇਲ ਹੋ ਗਿਆ ਚਾਚੇ? ਸੇਲ ਹੋ ਗਿਆ।
ਵੈਸੇ ਡਿਮਾਂਡ ਇੱਕ ਪਚਾਸੀ ਸੀ ਇਹਦੀ।
ਠੀਕ ਹੈ ਜੀ, ਪਰ ਸੇਲ
ਤੇ ਹਾਂ, ਅੱਗੇ ਆਪਾਂ ਚੱਲੀਏ ਰਜਿੰਦਰਾ ਤੋਂ, ਉਹ ਰਜਿੰਦਰਾ ਤੇ ਚੱਲੋ ਜੀ। ਥੋੜ੍ਹੇ ਜਿਹੇ ਕੰਮਾਂ ਕਾਰਾਂ ਕਾਰਨ ਯਾਰ ਲੇਟ ਹੋ ਜਾਂਦੇ ਆ, ਦੇਰੀ ਹੋ ਜਾਂਦੀ ਆ।
ਹੋਰ।
YouTube ਵਾਲੀ ਵੀਡੀਓ ਬਣਾਉਂਦੇ ਬਣਾਉਂਦੇ ਬਸ ਰਹਿ ਜਾਂਦੀ ਹੈ।
ਠੀਕ
ਬਲੇਡ ਵੀਰੇ ਪੂਰੀ ਪਏ ਨੇ, ਥ੍ਰੀ ਇਨ ਵਨ ਕੰਬੋ ਹੈ ਇਹ। ਇਹਦੀ ਆਪਾਂ ਡਰਿਲ ਅਲੱਗ ਯੂਜ਼ ਕਰ ਸਕਦੇ ਹਾਂ, ਰੂਟਾਵੀਟਰ ਅਲੱਗ ਯੂਜ਼ ਕਰ ਸਕਦੇ ਹਾਂ, ਸੁਪਰ ਸੀਡਰ ਅਲੱਗ ਹੈ।
ਠੀਕ ਠੀਕ। ਅੱਠ ਅੱਠ ਫੁੱਟ ਹੈ ਚਾਚੇ।
ਤਿੰਨ ਚੀਜ਼ਾਂ ਬਣਦੀਆਂ ਨੇ ਇਹਦੀਆਂ। ਅੱਠ ਫੁੱਟਾ ਤੇ ਇੱਕ ਲੱਖ ਪੱਚੀ ਹਜ਼ਾਰ ਦਾ।
ਕਿੰਨਾ ਮਾਡਲ ਹੈ? ਤੇਈ ਮਾਡਲ, ਇੱਕ ਲੱਖ ਪੱਚੀ ਹਜ਼ਾਰ ਰੇਟ ਹੈ।
ਇਹ ਰੇਟ ਕਿਤੇ ਨਹੀਂ ਮਿਲਣਾ। ਇਹ ਥ੍ਰੀ ਇਨ ਵਨ ਹੈ ਵੀਰੇ।
ਹਾਂ,
ਜਿਹੜੇ ਬਾਈ ਨੇ ਵੀ ਲੈਣਾ, ਕੰਟੈਕਟ ਕਰੋ ਜਲਦੀ ਤੋਂ ਜਲਦੀ, ਆਪਾਂ ਨੂੰ ਸਕਰੀਨਸ਼ਾਟ ਭੇਜੋ ਵੀਰੇ, ਤੁਹਾਡੇ ਘਰੇ ਭੇਜ ਦਾਂਗੇ ਪੀਸ। ਇੱਕ ਲੱਖ ਪੱਚੀ ਹਜ਼ਾਰ ਦਾ ਵੀਰੇ। ਤੇ ਅੱਗੇ ਆ ਗਿਆ ਸ਼ਕਤੀਮਾਨ,
ਸ਼ਕਤੀਮਾਨ ਸੱਤ ਫੁੱਟ ਹੈ ਨਾ ਚਾਚੇ?
ਸੱਤ ਫੁੱਟਾ ਸ਼ਕਤੀਮਾਨ ਬ੍ਰਾਂਡ ਹੈ ਜੀ ਇਹ ਵੀ।
ਬ੍ਰਾਂਡ ਕੈ ਮਾਡਲ ਕਿੰਨਾ ਇਹਦਾ?
ਇਹ ਮਾਡਲ ਇੱਕੀ ਬਾਈ ਹੋ ਗਈ, ਇੱਕੀ ਮਾਡਲ ਹੈ, ਇੱਕੀ ਮਾਡਲ ਹੈ, ਬਲੇਡ ਨਾਲ ਦੇ ਨੇ।
ਇੱਕੀ ਮਾਡਲ। ਰੇਟ ਨਾਲ ਦੇਣਾ?
ਹਾਂ, ਬਲੇਡ ਨਾਲ ਦੇ ਨੇ। ਇੱਕ ਲੱਖ ਚਾਲੀ ਹਜ਼ਾਰ ਦਾ ਪੈ ਜੂ।
ਰੇਟ ਇੱਕ ਲੱਖ ਚਾਲੀ ਹਜ਼ਾਰ ਦਾ, ਸੱਤ ਫੁੱਟਾ।
ਸੱਤ ਫੁੱਟਾ ਸ਼ਕਤੀਮਾਨ।
ਠੀਕ ਹੈ ਜੀ।
ਅੱਗੇ ਆ ਗਿਆ ਤੇਈ ਮਾਡਲ ਸ਼ਕਤੀਮਾਨ।
ਇਹ ਵੀ ਸ਼ਕਤੀਮਾਨ ਦਾ
ਹਾਂ, ਇਹ ਤੇਈ ਮਾਡਲ ਹੈਗਾ, ਨਵੀਂ ਹੈ ਪੀਸ।
ਨਵਾਂ ਹੀ ਹੈ।
ਹਾਂ, ਪਿੱਛੇ ਵਾਲੇ ਰੂਲੇ ਵਗੈਰਾ ਤੇ ਵੀ ਰੰਗ ਹੀ ਪੂਰੇ ਹੀ ਪਿਆ।
ਇਹਦਾ ਬਹੁਤ ਘੱਟ ਚੱਲਿਆ ਹੋਇਆ ਮੈਨੂੰ ਲੱਗਦਾ।
ਹਾਂ, ਨਾਲ ਦੇ ਬਲੇਡ ਨੇ, ਬਲੇਡ ਹੋਣਗੇ ਜਿਹਦੇ ਅੱਸੀ ਪੈਸੇ। ਦੋ ਹਜ਼ਾਰ ਤੇਈ ਮਾਡਲ, ਇੱਕ ਲੱਖ ਪਚਵੰਜਾ ਹਜ਼ਾਰ ਦਾ ਸ਼ਕਤੀਮਾਨ ਦਾ ਪੀਸ ਪੈ ਜਾਊਗਾ। ਜਿਹੜੇ ਬਾਈਆਂ ਨੇ ਲੈਣਾ, ਜਰੂਰ ਵਿਜ਼ਿਟ ਕਰੋ ਵੀਰੇ। ਮਸ਼ੀਨਰੀ ਤਕਰੀਬਨ ਆਪਣੇ ਕੋਲੇ ਸਾਰੀ ਹੀ ਹੁੰਦੀ ਹੈ। ਤੇ ਅੱਗੇ ਆ ਗਿਆ ਗੁਰਬਾਜ ਦਾ ਆ ਗਿਆ ਜੀ ਸੱਤ ਫੁੱਟਾ। ਘੁਮਾ ਦੇ ਵੀਰੇ, ਦਿਖਾ ਦਿਆ ਕਰ ਪ੍ਰੋਪਰ ਵੀ ਆਪਾਂ ਨੂੰ ਦੁਬਾਰੇ ਫੋਟੋ ਵਗੈਰਾ ਨਾ ਪਾਉਣੀ ਪਵੇ।
ਠੀਕ, ਸੱਤ ਫੁੱਟ,
ਸੱਤ ਫੁੱਟਾ ਵੀਹ ਮਾਡਲ।
ਵੀਹ ਮਾਡਲ, ਸੱਤ ਫੁੱਟ।
ਹਾਂਜੀ, ਸਵਾ ਲੱਖ ਰੁਪਏ ਦਾ ਸੁਪਰ ਸੀਡਰ ਪੈ ਜਾਊਗਾ।
ਰੇਟ ਕਿੰਨਾ ਜੀ?
ਡਿਸਕ ਵਾਲਾ ਮਾਡਲ ਹੈ, ਟੌਪ ਕੁਆਲਿਟੀ ਹੈ ਗੁਰਬਾਜ।
ਅੱਛਾ, ਠੀਕ ਹੈ ਜੀ। ਠੀਕ। ਬਣਦਾ ਕਿੱਥੇ ਹੈ ਚਾਚੇ?
ਇਹ ਰਾਜਪੁਰਾ ਜੀ ਇੱਧਰ ਪਟਿਆਲੇ ਤੋਂ ਸਾਈਡ।
ਰਾਜ। ਠੀਕ ਹੈ ਜੀ।
ਤੇ ਅੱਗੇ ਫਿਰ ਗੁਰਬਾਜ ਆ ਗਿਆ।
ਅੱਗੇ ਵੀ ਗੁਰਬਾਜ ਆ ਗਿਆ।
ਹਾਂਜੀ,
ਇਹ ਕਿੰਨਾ ਫੁੱਟਾ ਹੈ?
ਇਹ ਅੱਠ ਆ ਗਿਆ, ਬਾਈ ਦੋ ਹਜ਼ਾਰ ਬਾਈ ਮਾਡਲ ਹੈ, ਅੱਠ ਫੁੱਟਾ।
ਬਾਈ ਮਾਡਲ।
ਇਹ ਵੀ ਦੂਜਾ ਕੰਬੋ ਮਾਡਲ ਵਾਂਗੂ ਆ ਗਿਆ ਜੀ, ਕੀਲੀਆਂ ਕੱਢ ਕੇ ਡਰਿਲ ਉਤਰ ਜਾਂਦੀ ਹੈ, ਰੂਟਾਵੀਟਰ ਯੂਜ਼ ਕਰ ਸਕਦੇ ਆਪਾਂ ਇਹਦਾ।
ਅੱਛਾ ਜੀ, ਠੀਕ ਹੈ ਜੀ।
ਡਿਸਕ ਵਾਲਾ ਮਾਡਲ ਹੈ, ਕੰਡੀਸ਼ਨ ਪੂਰੀ ਵਧੀਆ ਚ ਪਿਆ। ਇੱਕ ਲੱਖ ਅਠਵੰਜਾ ਹਜ਼ਾਰ ਰੁਪਇਆ ਰੇਟ ਹੈ ਜੀ ਬਾਈ ਮਾਡਲ ਦਾ।
ਠੀਕ।
ਜਿਹੜੇ ਮੇਰੇ ਵੀਰਾਂ ਨੇ ਲੈਣਾ ਹੈ, ਵਿਜ਼ਿਟ ਕਰੋ ਵੀਰੇ ਜਰੂਰ। ਬਲੇਡ ਜਮਾ ਨਵੀਂ ਪਏ ਨੇ। ਤੇ ਅੱਗੇ ਆ ਗਿਆ ਆਪਣੇ ਕੋਲੇ ਜੋਧਾ ਦਾ,
ਯੋਧਾ ਦਾ ਇਹ ਕਿੰਨਾ ਫੁੱਟਾ ਹੈ?
ਇਹ ਵੀ ਅੱਠ ਹੈ, ਮਾਡਲ ਇੱਕੀ ਹੋ ਗਈ, ਇੱਕੀ ਮਾਡਲ ਹੈ, ਯੂਜ਼ ਬਹੁਤ ਘੱਟ ਹੋਇਆ, ਚੱਲਾ ਚੱਲਿਆ ਬਹੁਤ ਘੱਟ ਹੋਇਆ ਜੀ ਇਹ।
ਅੱਠ। ਮਾਡਲ ਕਿੰਨਾ ਹੈ? ਇੱਕ। ਹਾਂ, ਗੇਅਰ ਡਰਾਈਵ ਚ ਹੈ ਚਾਚੇ, ਹਨਾ?
ਹਾਂ, ਨਹੀਂ ਇਹਨਾਂ ਦੀ ਚੇਨ ਆਉਂਦੀ ਹੈ ਜੋਧਾ ਨਹੀਂ ਗੇਅਰ ਡਰਾਈਵ।
ਚੈਨ ਆਉਂਦੀ ਹੈ।
ਹਾਂ, ਇਹ ਰੇਟ ਬਹੁਤ ਘੱਟ ਹੈ।
ਠੀਕ ਹੈ। ਰੇਟ ਦੀ ਗੱਲ ਕਰਨੀ ਇਹਦੀ ਕਿੰਨਾ ਜੀ?
ਰੇਟ ਹੈਗਾ ਇੱਕ ਲੱਖ ਤੇ ਅਠਾਈ ਹਜ਼ਾਰ ਰੁਪਏ ਦਾ,
ਮਿੱਟੀ ਦੇ ਮਿੱਟੀ ਰੇਟ ਦੇ ਜਮਾਂ ਮਿੱਟੀ ਰੇਟ ਨੇ।
ਜਮਾ ਜਾਇਜ਼ ਰੇਟ ਚ, ਜਮਾ ਜਾਇਜ਼ ਰੇਟ ਹੈ। ਬਲੇਡ ਵੀਰੇ ਜ਼ਰੂਰ ਪੈਣਗੇ, ਪੀਸ ਜਮਾ ਨਵੇਂ ਵਰਗਾ ਹੈ।
ਠੀਕ। ਅੱਛਾ,
ਹਰ ਇੱਕ ਤਰ੍ਹਾਂ ਦੀ ਵੀਰੇ ਚਲਾ ਕੇ ਚੈੱਕ ਕਰਕੇ ਦੇਣ ਦੀ ਆਪਣੀ ਜ਼ਿੰਮੇਵਾਰੀ ਹੈ।
ਠੀਕ ਹੈ।
ਸੀਜ਼ਨ ਦੀ ਕਿਸੇ ਵੀ ਪੁਰਾਣੇ ਮਾਲ ਦੀ ਕੋਈ ਗਾਰੰਟੀ ਨਹੀਂ ਹੋਊਗੀ। ਦੇਖੋ, ਹਾਂ, ਇੱਥੇ ਆਪਣੀ ਫੁੱਲ ਜ਼ਿੰਮੇਵਾਰੀ ਹੈ ਵੀਰੇ, ਫੁੱਲ ਚੈੱਕ ਕਰਕੇ ਤਸੱਲੀ ਕਰਾ ਕੇ ਪੀਸ ਦੇਵਾਂਗੇ।
ਠੀਕ ਹੈ ਜੀ। ਠੀਕ।
ਇਹ ਆ ਗਿਆ ਆਪਣੇ ਕੋਲੇ ਫਾਰਮ ਹੈਡ ਦਾ ਜੀ।
ਫਾਰਮ ਹੈਡ ਦਾ ਅੱਠ,
ਹਾਂ, ਬਲੇਡ ਦੇਖੋ ਵੀਰੇ, ਜਮਾ ਨਵੇਂ ਵਰਗੀ ਬਲੇਡ ਨੇ ਵੀਰੇ, ਹੈਗੇ ਨੇ ਪਚਾਸੀ ਤੋਂ ਨੱਬੇ ਪੈਸੇ ਵਾਂਗੂ ਬਲੇਡ ਪਏ ਨੇ। ਦੋ ਹਜ਼ਾਰ ਤੇ ਤੇਈ ਮਾਡਲ ਹੈ।
ਦੋ ਹਜ਼ਾਰ ਤੇਈ ਮਾਡਲ, ਅੱਠ ਫੁੱਟਾ।
ਹਾਂ, ਆਹ ਦੇਖੋ, ਡਰਾਈਵਰ ਨਾਲ ਫ੍ਰੀ ਦੇਵਾਂਗੇ ਬਾਈ।
ਠੀਕ ਹੈ ਜੀ।
ਲੁਕ ਗਿਆ।
ਰੇਟ ਦੀ ਗੱਲ ਕਰ ਲਈਏ ਇਹਦੀ।
ਰੇਟ ਵੀਰੇ ਬਹੁਤ ਜਾਇਜ਼ ਹੈ ਪੁੱਤ, ਆ ਦੇ ਇੱਕ ਲੱਖ ਤੇ ਬਿਆਲੀ ਹਜ਼ਾਰ ਰੁਪਏ ਦਾ ਪੈ ਜੂਗਾ।
ਰੇਟ ਇਹ ਜਿਹੇ ਰੇਟ ਮਤਲਬ ਆਪਣੇ ਲਈ ਵੀ ਮਿਲਦੇ ਨੇ ਜਾਇਜ਼ ਰੇਟ।
ਹਾਂ, ਜਮਾ ਜਾਇਜ਼ ਰੇਟ 'ਚ ਵੀਰੇ, ਕਿਤੇ ਨਹੀਂ ਰੇਟ ਮਿਲਣਗੇ। ਤਕਰੀਬਨ ਸਾਨੂੰ ਵੀ ਮਸਾਂ ਮਿਲ ਰਹੇ ਨੇ ਯਾਰ, ਆਪਾਂ ਉਹ ਕੰਮ ਨਹੀਂ ਹੈਗਾ ਵੀ ਚਲੋ ਬਿਨਾਂ ਕਮਾਈ ਤੋਂ ਹੀ ਦਿੰਦੇ, ਕੋਈ ਵੀ ਬਾਈ ਕਹਿ ਦੇ ਵੀ ਚਲੋ ਹੋਇਆ।
ਠੀਕ ਠੀਕ
ਹਾਂ ਵੀ ਜਾਇਜ਼ ਕਮਾਈ ਨਾਲ ਦੇਵਾਂਗੇ ਵੀਰੇ ਪੀਸ।
ਠੀਕ।
ਆ ਨੌ ਫੁੱਟ ਆ ਗਿਆ ਵੀਰੇ ਜਸਵੰਤ ਦਾ, ਸੁਨਾਮ ਵਾਲਾ ਦਾ।
ਜਸਵੰਤ ਸੁਨਾਮ ਵਾਲਿਆਂ ਦਾ।
ਪੀਸ ਵੇਖੋ ਵੀਰੇ, ਬਲੇਡ ਜ਼ਰੂਰ ਡਾਊਨ ਨੇ ਵੀਰੇ, ਪੀਸ ਦੇਖੋ ਨਾਲ ਦੇ ਬਲੇਡਾਂ 'ਚ ਹੈ।
ਚਲੋ ਬਲੇਡ ਤਾਂ ਚਾਚੇ ਪੈਂਦੀ ਹੁੰਦੀ
ਹਾਂ, ਪੀਸ ਦੇਖੋ ਜਮਾ ਨਾਲ ਦੇ 'ਚ ਹੈ।
ਵੀ, ਰੰਗ ਰੁੰਗ ਦੀ ਆਪਣੀ ਸਾਰੀ ਗਾਰੰਟੀ ਹੈ।
ਹਾਂ, ਪੇਂਟ ਰੰਗ ਓਰੀਜਨਲ ਤੇ ਨਵਾਂ ਪੀਸ ਵੀ ਜਮਾ ਨਵਾਂ ਪਿਆ।
ਓਰੀਜਨਲ ਨਵਾਂ ਨਵਾਂ।
ਫੁੱਲ ਆਲੇ ਦੁਆਲੇ ਘੁਮਾ ਕੇ ਦਿਖਾਵਾਂ ਵੀਰੇ। ਇੱਕ ਲੱਖ ਪੈਂਹਠ ਹਜ਼ਾਰ ਦਾ ਨੌ ਫੁੱਟਾ ਪੀਸ।
ਮਾੜੀ ਚੀਜ਼ ਤਾਂ ਆਪਾਂ ਲੈਂਦੀ ਨਹੀਂ ਚਾਚੇ।
ਹਾਂ, ਨੌ ਫੁੱਟਾ ਪੀਸ ਵੀਰੇ, ਬਾਈ ਮਾਡਲ ਇੱਕ ਲੱਖ ਪੈਂਹਠ ਹਜ਼ਾਰ ਦਾ ਕੁੱਲ।
ਬਾਈ ਮਾਡਲ, ਇੱਕ ਲੱਖ ਪੈਂਹਠ ਹਜ਼ਾਰ ਮੌਕੇ ਤੇ ਮਾਨਤਾ ਨੇ
ਬਸ ਥੋੜਾ ਮੋਟਾ ਹੀ ਹੋ ਸਕਦਾ, ਰੇਟ ਆਪਣੇ ਬਹੁਤ ਜਾਇਜ਼ ਰੱਖੇ ਨੇ।
ਥੋੜਾ। ਐਤਕੀ ਮਿਲ ਘੱਟ ਰਹੇ ਨੇ ਚਾਚੇ।
ਹਾਂ, ਨਾ ਪੀਸ ਵਾਧੂ ਪਰ ਰੇਟ ਤੇਜ਼ ਹੋ ਰਹੇ ਨੇ।
ਹਾਂ, ਇਹ ਕਿਹੜਾ ਆ ਗਿਆ?
ਇਹ ਆ ਗਿਆ ਜਸਵੰਤ ਦਾ ਅੱਠ ਫੁੱਟਾ ਸੁਪਰ ਸੀਡਰ ਹੈ, ਦੋ ਹਜ਼ਾਰ ਇੱਕੀ ਮਾਡਲ ਹੈ, ਡਿਸਕਾਂ ਵਾਲਾ ਮਾਡਲ ਹੈ ਵੀ।
ਅੱਠ ਫੁੱਟ, ਇੱਕੀ ਮਾਡਲ, ਡਿਸਕ ਵਾਲਾ ਮਾਡਲ ਹੈ।
ਹਾਂ, ਬੋਲ ਕਿੰਨੇ ਦਾ ਦੇ ਦਈਏ?
ਕਿੰਨੇ ਦਾ ਜੀ?
ਦੇਖ ਫਿਰ ਦੱਸ ਰੇਟ।
ਇੱਕ ਲੱਖ ਪੱਚੀ ਹਜ਼ਾਰ ਚ ਲੈ ਜਾਓ ਮਿੱਤਰੋ।
ਹਾਂਜੀ ਬਈ, ਇੱਕ ਲੱਖ ਪੱਚੀ ਹਜ਼ਾਰ ਦਾ ਡਿਸਕ ਵਾਲਾ ਮਾਡਲ, ਅੱਠ ਫੁੱਟਾ ਪੀਸ ਹੈ ਜਸਵੰਤ ਦਾ ਜੀ।
ਡਿਸਕ ਵਾਲਾ ਬਲੇਡ
ਬਲੇਡ ਹੈਗੇ ਨੇ ਵੀਰੇ ਸੱਤਰ ਪੈਸਿਆਂ ਵਾਂਗੂ।
ਸੱਤਰ ਰੁਪਏ, ਬਲੇਡ ਤਾਂ ਚੱਲ ਜਾਣਗੇ।
ਹਾਂ, ਬਲੇਡ ਚੱਲਣਗੇ ਜੀ।
ਠੀਕ ਹੈ ਜੀ।
ਤੇ ਅੱਗੇ ਆ ਗਿਆ ਫੇਰ ਜਹਾਜ਼ ਜਿੱਦਾਂ ਸੁਪਰ ਸੀਡਰ ਜੀ ਗੁਰਬਾਜ ਦਾ ਬਾਜ ਆ ਗਿਆ।
ਇਹ ਮੇਰਾ ਬਾਜ ਆ ਗਿਆ, ਬਾਜ ਬਾਜ ਆ ਗਿਆ, ਨੌ ਫੁੱਟਾ
ਇਹ ਵੀਰੇ ਪੀਸ ਨਵਾਂ ਹੈ।
ਨਵਾਂ ਪੀਸ।
ਹਾਂ, ਇਹਦਾ ਇਹ ਮੰਨ ਕੇ ਚੱਲੋ ਬਾਈ ਨੇ ਕਿਸੇ ਨੇ ਗੇੜ ਹੀ ਦੇ ਕੇ ਦੇਖਿਆ ਇਹਦੇ ਨਾਲ।
ਟੈਸਟਿੰਗ ਹੀ ਕਰੀਏ ਮਤਲਬ।
ਹਾਂ, ਛੋਟੇ ਟਰੈਕਟਰ ਨਾਲ ਤਾਂ ਇਹ ਚੱਲਦਾ ਨਹੀਂ ਵੀਰੇ। ਜੇ ਆਪਾਂ ਕਹੀਏ ਕੋਈ ਪੰਤਾਲੀ ਪੰਜਾਹ ਐਚ ਪੀ ਦੇ ਸੱਠ ਪੈਂਹਠ ਵਾਲੇ ਚਲਾ ਲੈਣਗੇ।
ਨਾ ਨਾ, ਇਹਦਾ ਫੋਰ ਬਾਈ ਫੋਰ ਨਾਲ
ਨੌ ਫੁੱਟ ਹੈ, ਹੈਗਾ ਪੀਸ ਜਮਾ ਨਵਾਂ ਜੀ।
ਨਵਾਂ ਜਮੀ,
ਡਰਿਲ ਵੀ ਐਂ ਉਤਰ ਜਾਂਦੀ ਹੈ, ਦੇਖੋ ਬਲੇਡਾਂ ਦੀ ਕੰਡੀਸ਼ਨ ਦੇਖ ਲਓ ਵੀਰੇ, ਰੰਗ ਵੀ ਨਹੀਂ ਉਤਰਿਆ ਬਲੇਡਾਂ ਤੋਂ।
ਰੰਗ ਵੀ ਨਹੀਂ ਉਤਰਿਆ ਮਿੱਤਰੋ।
ਇਹ ਪੈ ਜੂ ਆਪਾਂ ਨੂੰ ਦੋ ਲੱਖ ਤੇ ਅੱਠ ਹਜ਼ਾਰ ਰੁਪਏ ਦਾ ਪੀਸ ਪੈ ਜੂ ਇਹ।
ਦੋ ਲੱਖ ਅੱਠ ਹਜ਼ਾਰ ਦਾ।
ਹਾਂ,
ਸੁਪਰ ਸੀਡਰ ਵੀ ਦੇਖੋ ਮਿੱਤਰੋ, ਪੂਰਾ ਸੋਹਣਾ ਸੁਪਰ ਸੀਡਰ ਹੈ। ਤੇ ਆਹ ਕਿਹੜਾ ਆ ਗਿਆ ਚਾਚੇ ਅੱਗੇ?
ਇਹ ਆ ਗਿਆ ਪੁੰਨੀ ਦਾ।
ਪੂਨੀ ਦਾ। ਇਹ ਵੀ ਮੈਨੂੰ ਲੱਗਦਾ ਜਹਾਜ਼ ਹੀ ਹੈ।
ਹਾਂ, ਇਹ ਵੀ ਜਹਾਜ਼
ਇਹ ਵੀ ਜਹਾਜ਼ ਨੌ ਫੁੱਟ ਹੈ।
ਕਰਿਆ ਨੂੰ ਅੱਗੇ ਕਰ।
ਮਾਡਲ ਕਿੰਨੇ ਚਾਚੇ?
ਮਾਡਲ ਦੋ ਹਜ਼ਾਰ ਤੇ ਬਾਈ ਮਾਡਲ ਹੈ, ਪੀਸ ਦੇਖ, ਬਲੇਡ ਨਵੇਂ ਨੇ, ਨਵੇਂ ਬਲੇਡਾਂ ਨਾਲ ਨਵੀਂ ਪੀਸ ਲੱਗਦਾ, ਜਮਾ ਨਵਾਂ ਪਿਆ।
ਪੀਸ ਤਾਂ ਜਹਾਜ਼ ਹੈ ਜਮੀ, ਬਲੇਡ ਨਵੇਂ। ਠੀਕ ਹੈ, ਜੇ ਟਾਈਪ ਬਲੇਡ ਦੇ, L ਐਲ ਟਾਈਪ।
ਹਾਂ ਨਾ, L L type blade ਨੇ, ਨਵਾਂ ਪੀਸ ਹੈ।
ਠੀਕ ਹੈ,
ਰੇਟ ਪੈ ਜੂ ਇੱਕ ਲੱਖ ਸੱਤਰ ਹਜ਼ਾਰ ਦਾ। ਜਿਹੜੇ ਮੇਰੇ ਵੀਰ ਨੇ ਕਿਸੇ ਨੇ ਲੈਣਾ, ਕੰਟੈਕਟ ਕਰ ਸਕਦਾ।
ਇੱਕ ਲੱਖ ਸਸਤੇ ਰੇਟਾਂ 'ਤੇ ਸੁਪਰ ਸੀਡਰ ਲੈਣ ਲਈ ਸਾਨੂੰ ਕੰਟੈਕਟ ਕਰੋ।
ਹਾਂ, ਕੰਟੈਕਟ ਕਰੋ।
ਠੀਕ ਹੈ।
ਇਹਦਾ ਵੀਰੇ ਐਮਾਜ਼ੋਨ ਵਾਲੀ ਕੰਮ ਹੋ ਗਿਆ, ਹੁਣ ਘਰੇ ਪੀਸ ਪਹੁੰਚਣਗੇ।
ਹਾਂ,
ਜਿਹੜੇ ਬਾਈ ਨੇ ਕਿਸੇ ਨੇ ਘਰੇ ਬੈਠੇ ਨੇ ਮੰਗਾਉਣੇ ਨੇ, ਆਪਣੇ ਕੋਲੋਂ ਇਹ ਫੋਟੋ ਖਿੱਚ ਕੇ ਸਕਰੀਨਸ਼ਾਟ ਮਾਰ ਕੇ ਸੈਂਡ ਕਰ ਦਿਓ ਵੀ ਇਹ ਪੀਸ ਭੇਜਣਾ, ਕਿਹੜਾ ਵੀ ਭੇਜਣਾ ਉਹੀ ਭੇਜ ਦਾਂਗੇ।
ਆਪਾਂ ਡਿਲੀਵਰੀ ਕਰ ਦਾਂਗੇ।
ਹਾਂ, ਹੋਮ ਡਿਲੀਵਰੀ ਹੋ ਜੂ। ਪੰਦਰਾਂ ਰੁਪਏ ਕਿਲੋਮੀਟਰ ਦੇ ਹਿਸਾਬ ਨਾਲ ਵੀਰੇ ਕਿਰਾਇਆ ਲੱਗਦਾ ਹੈ।
ਇਹ ਲੈਂਡ ਫੋਰਸ ਆ ਗਿਆ ਚਾਚੇ,
ਹਾਈ ਲੈਂਡ ਫੋਰਸ ਫੇਰ ਆ ਗਿਆ, ਅੱਠ ਫੁੱਟ ਹੈ ਜੀ।
ਅੱਠ ਫੁੱਟ ਹੈ।
ਹਾਂ, ਬਾਈ ਮਾਡਲ ਹੈ, ਪੀਸ ਇਹ ਵੀ ਜਮਾ ਨਵੇਂ ਵਰਗੀ ਹੈ, ਪੂਰਾ ਸਾਫ ਸੁਥਰਾ ਪੀਸ ਹੈ।
ਮਾਡਲ ਕਿੰਨੇ ਦਾ? ਬਾਈ ਮਾਡਲ। ਅਰੇ ਜਮੀ ਨਵਾਂ, ਆਪਣੇ ਤਾਂ ਮਿਲਦੀ ਨਵੀਂ ਨੇ ਸਾਰੀ।
ਹਾਂ ਵੀ ਜ਼ਿਆਦਾ ਮਾੜੇ, ਜਿਹੜਾ ਮਾੜਾ ਪੀਸ ਹੈ ਇਸ ਨੂੰ ਕਹਿ ਕੇ ਦੇਵਾਂਗੇ ਵੀ ਕੰਡੀਸ਼ਨ ਠੀਕ ਠਾਕ ਹੈ।
ਕਹਿ ਕੇ ਦਵਾਂਗੇ, ਦੱਸ ਕੇ ਦਵਾਂਗੇ ਵੀ ਸਾਰਾ ਕੁਝ।
ਹਾਂ, ਮਾਰਦੀ ਛਾਲ
ਮਾਰ ਦੋ ਚਾਚੇ।
ਦੇਖੋ, ਇਹ ਆਪਾਂ ਨੂੰ ਇੱਕ ਲੱਖ ਸੱਤਰ ਹਜ਼ਾਰ ਦਾ ਇਹ ਪੀਸ ਪੈ ਜਾਊਗਾ।
ਇੱਕ ਲੱਖ ਸੱਤਰ ਦਾ।
ਹਾਂ, ਅੱਗੇ ਫੇਰ ਉਹੀ ਉੱਡਣਾ ਜਹਾਜ਼ ਆ ਗਿਆ ਵੀ
ਇਹ ਫੇਰ ਜਹਾਜ਼ ਹੈ ਆਪਣਾ, ਜਹਾਜ਼ ਹੀ ਬਹੁਤ ਖੜੇ ਆ। ਇਹ ਗੀਰ।
ਗਹੀਰ ਆ ਗਿਆ ਵੀਰੇ। ਪੀਸ ਦੇਖੋ ਤੁਸੀਂ, ਗਹੀਰ ਦੀ ਲੁੱਕ ਦੇਖੋ, ਜਮਾ ਨਵੇਂ ਵਰਗਾ ਪੀਸ ਹੈ ਇਹ ਵੀ, ਦੋ ਹਜ਼ਾਰ ਬਾਈ ਮਾਡਲ ਹੈ।
ਠੀਕ ਹੈ। ਇਹ ਕਿੰਨਾ ਮਾਡਲ? ਬਾਈ ਮਾਡਲ ਹੈ।
ਹਾਂ, ਬਲੇਡ ਹੈਗੇ ਨੇ ਸੱਤਰ ਪਚੱਤਰ ਪੈਸੇ।
ਸੱਤਰ ਪੈਸੇ ਬਲੇਡ ਨੇ।
ਫੁੱਟ ਨੌ ਫੁੱਟ ਹੈ ਚਾਚੇ, ਨੌ ਫੁੱਟ ਆ ਗਿਆ।
ਹਾਂ, ਨੌ ਫੁੱਟ ਆ ਗਿਆ। ਰੇਟ 'ਚ ਪੈ ਜੂਗਾ ਇੱਕ ਲੱਖ ਪੈਂਹਠ ਹਜ਼ਾਰ ਦਾ ਪੈ ਜੂਗਾ ਜੀ।
ਇੱਕ ਲੱਖ ਪੈਂਹਠ ਚ ਮਿੱਤਰੋ ਲੈ ਜਾਓ, ਸਾਡੇ ਵਰਗੇ ਰੇਟ ਕਿਤੇ ਨਹੀਂ ਮਿਲਦੇ ਤੁਹਾਨੂੰ।
ਹਾਂ, ਡਿਸਕ ਵਾਲੇ ਮਾਡਲ ਨੇ ਸਾਰੇ। ਹਾਂ, ਜਮਾ ਜਾਇਜ਼ ਨਹੀਂ ਹੈਗੇ, ਡਿਸਕ ਵਾਲੇ ਮਾਡਲ ਨੇ ਸਾਰੇ ਆਪਣੇ ਕੋਲੇ।
ਹਾਂ, ਇਹ ਦਸ਼ਮੇਸ਼ ਦਾ ਗਿਆ।
ਹਾਂ, ਇਹ ਦਸ਼ਮੇਸ਼ ਦਾ ਆ ਗਿਆ ਅੱਠ ਫੁੱਟਾ, ਮਲੇਰਕੋਟਲਾ ਜੀ।
ਠੀਕ ਹੈ, ਮਲੇਰਕੋਟਲੇ ਮੰਨਦੇ ਨੇ। ਕਿੰਨੇ ਮਾਡਲ ਹੈ?
ਮਾਡਲ ਇੱਕੀ ਹੈ, ਟੌਪ ਕੁਆਲਿਟੀ ਹੈ, ਹਰ ਇੱਕ ਬਾਈ ਨੂੰ ਪਤਾ ਹੈ ਦਸ਼ਮੇਸ਼ ਦੀ ਮਾਰਕੀਟ ਦਾ।
ਮਾਡਲ ਟੌਪ। ਹਾਂ ਹਾਂ
ਤੇ ਉਸ ਤੋਂ ਬਾਅਦ ਕੰਡੀਸ਼ਨ ਦੇਖੋ, ਆਪਣੇ ਕੋਲੇ ਇੱਕੀ ਮਾਡਲ ਖੜੇ, ਇਹਦੀ ਤੁਸੀਂ ਦੇਖੋ ਜਮਾ ਲੁੱਕ ਨਵੇਂ ਵਰਗੀ ਹੈ ਜੀ।
ਠੀਕ ਹੈ। ਕਿੰਨੇ ਦਾ ਦੇ ਦੇਂਗਾ ਚਾਚੇ?
ਇਹ ਦੇ ਦਈਏ ਆਪਾਂ ਇੱਕ ਲੱਖ ਪੰਤਾਲੀ ਹਜ਼ਾਰ ਦਾ,
ਇੱਕ ਲੱਖ ਪੰਤਾਲੀ ਦਾ ਮਿੱਤਰੋ ਲੈ ਜਾਓ।
ਅੱਠ ਫੁੱਟਾ ਪੀਸ ਦੇਵਾਂਗੇ ਜੀ ਇੱਕ ਲੱਖ ਪੰਤਾਲੀ ਹਜ਼ਾਰ ਦਾ।
ਅੱਠ ਫੁੱਟ। ਠੀਕ ਹੈ ਜੀ।
ਕਾਲੇ ਸਟਿੱਕਰ ਵਾਲਾ ਹੈ ਵੀਰੇ,
ਕਾਲੇ ਸਟਿੱਕਰਾਂ ਵਾਲਾ
ਨਵਾਂ ਟੌਪ ਮਾਡਲ ਨਾਲ ਦੀ ਹੈ ਵੀਰੇ, ਸਾਰਾ ਕੁਝ ਦੇਖੋ ਤੁਸੀਂ।
ਟੌਪ।
ਉਸ ਤੋਂ ਬਾਅਦ ਅੱਗੇ ਆ ਗਿਆ ਆਪਣੇ ਕੋਲੇ ਵੀਰ ਵਾਲੇ, ਇਹ ਵੀ ਪੂਰਾ ਛਾਇਆ ਸੁਪਰ ਸੀਡਰ ਹੈ, ਅੱਜ ਦੀ ਘੜੀ ਪੂਰੀ ਮਾਰਕੀਟ 'ਚ ਇਹ ਪੀਸ।
ਆ ਕਿਹੜਾ ਆ ਗਿਆ ਚਾਚੇ? ਠੀਕ, ਵੀਰ ਬਲ ਚੀਮਾ ਮੰਡੀ ਦੀ ਬਣਤਰ ਹੈ।
ਹਾਂ, ਚੀਮਾ ਮੰਡੀ ਬਣਦਾ ਇਹ।
ਠੀਕ ਹੈ ਜੀ। ਇਹ ਅੱਠ ਫੁੱਟ ਹੈ ਚਾਚੇ ਨਾ ਇਹ?
ਹਾਂ, ਅੱਠ ਫੁੱਟ ਹੈ, ਬਾਈ ਮਾਡਲ, ਬਲੇਡ ਜਮਾ ਨਵੇਂ ਨੇ।
ਬਾਈ ਮਾਡਲ ਹੈ, ਬਲੇਡ ਨਵੇਂ ਨੇ।
ਹਾਂ, ਆਹ ਦੇਖੋ ਵੀਰੇ, ਬਲੇਡ ਵੀ ਨਾਲ ਦੀ ਨਵੇਂ ਨੇ, ਚਲਾਈ 'ਚ ਬਹੁਤ ਜ਼ਿਆਦਾ ਘੱਟ ਆਇਆ ਹੈ।
ਰੇਟ ਦੀ ਗੱਲ ਕਰ ਲਈਏ। ਠੀਕ ਠੀਕ ਹੈ।
ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ ਇੱਕ ਲੱਖ ਤੇ ਸੱਠ ਹਜ਼ਾਰ।
ਇੱਕ ਲੱਖ ਸੱਠ ਹਜ਼ਾਰ।
ਹਾਂ, ਰੇਟ ਵੀਰੇ ਬਕਾਇਦਾ ਆਪਣੇ ਸਾਰੇ ਸੁਪਰ ਸੀਡਰਾਂ ਦੇ ਲਿਖੇ ਹੋਏ ਨੇ, ਐ ਨਹੀਂ ਹੋਊਗਾ ਵੀ ਤੁਸੀਂ ਆ ਗਏ ਹੋਰ ਰੇਟ ਦੱਸਤਾ, ਵੀਡੀਓ 'ਚ ਹੋਰ ਦੱਸਤਾ, ਉਹ ਕੰਮ ਨਹੀਂ ਹੋਊਗਾ ਵੀਰੇ।
ਠੀਕ ਹੈ। ਹਾਂ, ਉਹ ਕੰਮ ਨਹੀਂ ਆਪਣੇ ਵੀ, ਹੋਰ ਮਾਡਲ ਦੱਸਤਾ ਆਪਣੇ ਵੀਡੀਓ ਚ ਨਿਕਲੇ ਹੋਰ।
ਹਾਂ ਹਾਂ, ਜਿਹੜਾ ਮਾਲ ਤੁਹਾਨੂੰ ਕਹਿ ਕੇ ਦੇਵਾਂਗੇ ਉਹੀ ਹੋਊਗਾ, ਜੇ ਜਾ ਕੇ ਵੀ ਘੱਟ ਦਾ ਸਾਲ ਨੂੰ ਵੀ ਤੁਹਾਨੂੰ ਕੋਈ ਘੱਟ ਮਾਡਲ ਕਹਿੰਦੇ ਵੀਰੇ, ਸਾਡੀ ਜ਼ਿੰਮੇਵਾਰੀ ਹੈ।
ਠੀਕ।
ਇਹ ਇੱਕ ਲੱਖ ਸੱਠ ਹਜ਼ਾਰ ਦਾ ਹੋਊਗਾ। ਫਿਰ ਉਸ ਤੋਂ ਬਾਅਦ ਆ ਗਿਆ ਵੀਰੇ, ਆ ਦੇਖੋ ਲੁੱਕ ਦੇਖੋ ਇਹਦੀ ਵੀ,
ਇੱਕ ਲੱਖ ਸੱਠ। ਇਹ ਲੈਂਡ ਫੋਰਸ ਹੈ ਇੱਥੇ।
ਲੈਂਡ ਫੋਰਸ ਆ ਗਿਆ।
ਸੱਤ ਫੁੱਟ ਆ,
ਹਾਂ, ਸ਼ਾਇਦ ਅੱਠ ਹੈ।
ਅੱਠ ਫੁੱਟ ਹੈ,
ਹਾਂ, ਅੱਠ ਫੁੱਟਾ ਸੁਪਰ ਸੀਡਰ ਹੈ ਇਹ ਵੀ।
ਮੈਨੂੰ ਸੱਤ ਸੱਤ ਲੱਗਦਾ।
ਨਹੀਂ, ਅੱਠ ਹੈ, ਛੋਟਾ ਹੁੰਦਾ, ਵੀਹ ਮਾਡਲ ਹੈ ਥੋੜਾ ਜਿਹਾ, ਇਹ ਅੱਠ ਅੰਦਰੋਂ ਅੰਦਰੋਂ ਅੱਠ ਹੁੰਦੇ।
ਅੱਠ। ਅੱਛਾ, ਠੀਕ ਹੈ ਜੀ। ਠੀਕ, ਵੀਹ ਮਾਡਲ ਹੈ ਚਾਚੇ।
ਹਾਂ, ਪੀਸ ਦੇਖੋ ਸਿਰਫ ਇਹਦੇ ਨਾਲ ਆਪਾਂ ਇੱਥੇ ਦੇਖੋ ਤੁਹਾਨੂੰ ਬੈਲਟ ਦਿਖਾ ਦਈਏ ਜ਼ੂਮ ਕਰਕੇ।
ਹਾਂ ਹਾਂ, ਜਿਹੜੀ ਚੀਜ਼ ਹੈਗੀ ਹੈ ਕਹਿ ਕੇ ਦਵਾਂਗੇ।
ਹਾਂ, ਜਿਹੜੇ ਆ ਕੰਨੀਆਂ ਦੇ ਥੋੜਾ ਜਿਹਾ ਬੈਲਟ ਹੈ ਵੀਰੇ, ਜਮਾ ਨਵੇਂ ਵਰਗਾ ਪੀਸ ਹੈ, ਬਲੇਡ ਵੀ ਨਵੇਂ ਵਰਗੇ ਪਏ ਨੇ, ਵਧੀਆ ਪਏ ਨੇ।
ਠੀਕ, ਬਲੇਡ ਵੀ ਨਵੇਂ ਪਏ ਨੇ। ਜਿਹੜੀ ਚੀਜ਼ ਹੈਗੀ ਆਪਾਂ ਕਹਿ ਕੇ ਹੀ ਦਿੰਨੇ ਆ।
ਹਾਂ, ਰੇਟ ਦੇਖ ਫਿਰ
ਰੇਟ ਤਾਂ ਮਿੱਟੀ ਰੇਟ ਹੈ,
ਇੱਕ ਲੱਖ ਤੀਹ ਹਜ਼ਾਰ, ਬਹੁਤ ਜਾਇਜ਼ ਰੇਟ ਹੈ।
ਇੱਕ ਲੱਖ ਤੀਹ ਹਜ਼ਾਰ ਮਿੱਟੀ ਦੇ ਰੇਟ ਚ,
ਹਾਂ, ਬਹੁਤ ਜਾਇਜ਼ ਹੈ, ਮਿੱਟੀ ਦਾ ਬਹੁਤ ਮਹਿੰਗੀ ਹੈ, ਜਮਾ ਜਾਇਜ਼ ਰੇਟਾਂ ਚ ਲੋਹਾ ਵੀਰੇ।
ਮਿੱਟੀ ਦਾ ਬਹੁਤ ਹੈ। ਆਹ ਕਿਹੜਾ ਬਾਜ ਆ ਗਿਆ ਚਾਚੇ?
ਇਹ ਆਪਾਂ ਉਧਰ ਦੀ ਘੁੰਮ ਕੇ ਆਵਾਂਗੇ। ਹੁਣ ਆਪਣੇ ਕੋਲੇ ਨੈਸ਼ਨਲ ਆ ਗਿਆ, ਦੇਖੋ ਨੈਸ਼ਨਲ ਦੇਖ ਲਓ ਵੀਰੇ।
ਉਧਰ ਦੀ ਘੁੰਮ ਗਏ। ਅੱਛਾ, ਨੈਸ਼ਨਲ ਆ ਗਿਆ। ਇਹ ਸੱਤ ਫੁੱਟ ਹੈ ਚਾਚੇ,
ਹਾਂ, ਇਹ ਸੱਤ ਫੁੱਟਾ ਦੋ ਹਜ਼ਾਰ ਤੇਈ ਮਾਡਲ ਨੈਸ਼ਨਲ ਹੈ, ਡਿਸਕ ਵਾਲਾ ਮਾਡਲ ਹੈ ਜੀ।
ਦੋ ਹਜ਼ਾਰ ਤੇਈ ਮਾਡਲ, ਡਿਸਕ ਵਾਲਾ ਡਰਾਈਵ ਹੈ। ਬਲੇਡ ਦੀ ਗੱਲ ਕਰ ਲਈਏ, ਬਾਈ ਮਾਡਲ, ਬਾਈ ਮਾਡਲ ਹੈ।
ਨਹੀਂ, ਬਾਈ ਮਾਡਲ ਹੈ, ਸੌਰੀ। ਹਾਂ, ਬਾਈ ਮਾਡਲ ਆ, ਡਿਸਕ ਵਾਲਾ ਮਾਡਲ ਹੈ, ਬਲੇਡ ਵੀ ਤਕਰੀਬਨ ਵਧੀਆ ਪਏ ਨੇ, ਸੱਤਰ ਪਝੱਤਰ ਪੈਸੇ।
ਠੀਕ ਹੈ। ਰੇਟ ਦੀ ਗੱਲ ਕਰ,
ਤੇ ਰੇਟ ਦੀ ਗੱਲ ਕਰੀਏ, ਰੇਟ ਇੱਕ ਲੱਖ ਸੈਂਤੀ ਹਜ਼ਾਰ ਦਾ ਪੈ ਜੂਗਾ ਜੀ।
ਇੱਕ ਲੱਖ ਸੈਂਤੀ ਹਜ਼ਾਰ।
ਹਾਂਜੀ, ਇੱਕ ਹੋਰ ਵੀਰੇ ਜਸਵੰਤ ਆ ਗਿਆ, ਨੌ ਫੁੱਟਾ ਇਹ ਵੀ, ਨੌ ਫੁੱਟਾ ਵੀਰੇ।
ਹਾਂ ਚਾਚੇ, ਨੌ ਫੁੱਟ ਹੈ।
ਇਹ ਦੇਖੋ ਲੁੱਕ ਤੁਹਾਨੂੰ ਹੇਠ ਉੱਤਰ ਕੇ ਦਿਖਾ ਵੀ ਦਿੰਨੇ ਆ। ਕੰਡੀਸ਼ਨ ਵੀਰੇ ਇਹ ਤਾਂ ਨਵਾਂ ਹੀ ਪੀਸ ਹੈ।
ਇਹ ਨਵਾਂ ਵਰਗਾ ਪਿਆ
ਥੋੜਾ ਜਿਹਾ ਰੇਟ ਵੀ ਇਹਦਾ ਦੇਖੋ ਅੱਪ ਪਊਗਾ ਵੀਰੇ, ਚੱਕਿਆ ਵੀ ਅੱਪ ਹੋਇਆ। ਪੀਸ ਦੇਖੋ ਵੀਰੇ।
ਠੀਕ, ਵਧੀਆ ਚੀਜ਼ ਦੇ ਹੁਣ ਰੇਟ ਆਪੇ ਹੁੰਦੇ ਨੇ।
ਹਾਂ ਹੋਣਗੇ।
ਬਹੁਤ ਘੱਟ ਚੱਲਿਆ ਹੋਇਆ ਮਿੱਤਰੋ।
ਹਾਂ, ਜਮਾ ਨਵਾਂ ਪੀਸ ਹੈ।
ਜਸਵੰਤ ਸਨਾਮ ਦਾ ਨੌ ਫੁੱਟਾ ਮਾਡਲ ਤੇਈ
ਬਾਈ ਮਾਡਲ, ਬਾਈ ਮਾਡਲ ਹੈ।
ਬਾਈ ਮਾਡਲ। ਠੀਕ ਹੈ,
ਬਲੇਡਾਂ ਦੀ ਕੰਡੀਸ਼ਨ ਵੀ ਪੂਰੀ ਵਧੀਆ ਪਈ ਹੈ, ਰੰਗ ਰੂਪ ਜਮਾ ਨਵੇਂ ਵਰਗਾ ਹੈ।
ਠੀਕ ਹੈ ਜੀ। ਹੂੰ
ਰੇਟ ਪਊਗਾ ਆਪਾਂ ਨੂੰ ਬਹੁਤ ਹੀ ਜਾਇਜ਼ ਹੈ, ਇੱਕ ਲੱਖ ਪਚੱਤਰ ਹਜ਼ਾਰ ਦਾ।
ਇੱਕ ਲੱਖ ਪਚੱਤਰ ਹਜ਼ਾਰ।
ਪਾਊਡਰ ਕੋਟਡ ਪੇਂਟ ਹੈ ਵੀਰੇ। ਹਾਂਜੀ ਹਾਂਜੀ, ਪਾਊਡਰ ਕੋਟਡ। ਤੇ ਇਹ ਆ ਗਿਆ ਆਪਣੇ ਕੋਲੇ ਜਸਵੰਤ ਦਾ ਸੱਤ ਫੁੱਟਾ ਪੀਸ ਹੈ ਜੀ।
ਇਹ ਫੇਰ ਸੱਤ ਫੁੱਟ ਆ ਗਏ।
ਹਾਂ, ਪੀਸ ਸਾਰੇ ਡਿਸਕਾਂ ਦੇ ਮਾਡਲ ਨੇ।
ਜਸਵੰਤ ਦਾ ਸੱਤ ਫੁੱਟਾ ਮਾਡਲ ਦੀ ਗੱਲ,
ਹਾਂਜੀ, ਇੱਕ ਲੱਖ ਤੇ ਪੰਤਾਲੀ ਹਜ਼ਾਰ ਦਾ ਪੈ ਜਾਊਗਾ, ਬਾਈ ਮਾਡਲ ਹੈ। ਪੀਸ ਇਹ ਵੀ ਪੂਰਾ ਸਾਫ਼ ਹੈ, ਬਾਕੀ ਤੁਸੀਂ ਦੇਖ ਲਓ।
ਬਾਈ ਮਾਡਲ ਹੈ। ਆਪਣੇ ਲਈ ਹੈਗੀ ਸਾਫ ਨੇ ਸਾਰੇ, ਸਾਰੇ ਸਾਫ ਨੇ।
ਹਾਂ, ਪੀਸ ਸਾਰੇ ਹੀ ਸਾਫ਼ ਨੇ, ਮਾੜਾ ਮਾੜੀ ਚੀਜ਼ ਵਿਕਦੀ ਨਹੀਂ ਬਈ, ਨਾ ਕੋਈ ਪਸੰਦ ਕਰਦਾ।
ਮਾੜੀ ਚੀਜ਼ ਆਪਾਂ ਰੱਖਦੀ ਨਹੀਂ ਹੈਗੇ।
ਤੇ ਜੈਂਗਲਰ ਵੀਰੇ ਅੱਜ ਸੇਲ ਹੋ ਗਿਆ, ਇਹਦੇ ਨਾਲ ਦਾ ਕੱਲ ਨੂੰ ਪੀਸ ਆ ਜਾਣਾ ਵੀਰੇ, ਜੈਂਗਲਰ ਆਪਣੇ ਕੋਲੇ ਆ ਜਾਊਗਾ।
ਸੇਲ ਹੋ ਗਿਆ ਅੱਛਾ, ਠੀਕ ਹੈ, ਠੀਕ ਹੈ ਜੀ,
ਇੱਕ ਲੱਖ ਅੱਸੀ ਹਜ਼ਾਰ ਰੁਪਏ ਦਾ ਪੀਸ ਪੈ ਜਾਊਗਾ, ਜਮਾ ਨਵੇਂ ਵਰਗੀ ਆਉਣਾ ਜੀ ਇੱਕ ਹੋਰ।
ਠੀਕ ਠੀਕ ਹੈ ਜੀ। ਇਹ ਦਸ਼ਮੇਸ਼ ਮਲੇਰਕੋਟਲਾ
ਇਹ ਆ ਗਿਆ ਜੀ ਦਸ਼ਮੇਸ਼, ਦਸ਼ਮੇਸ਼ ਇਹ ਆ ਗਿਆ ਇੱਕੀ ਮਾਡਲ।
ਇੱਕੀ ਮਾਡਲ,
ਹਾਂਜੀ, ਇੱਕੀ ਮਾਡਲ ਦਸ਼ਮੇਸ਼ ਹੈ, ਸੱਤ ਫੁੱਟ ਹੈ।
ਸੱਤ ਫੁੱਟ ਹੈ।
ਪੀਸ ਦੇਖੋ, ਤੁਹਾਨੂੰ ਹਜੇ ਧੋਤਾ ਨਹੀਂ ਗਿਆ ਆਪਣੇ ਕੋਲੇ, ਹਜੇ ਹੁਣੇ ਆਇਆ ਦੇਖਿਓ।
ਪਲੀਜ਼ ਤਾਂ ਜਮੀ ਉੱਡਣੇ ਜਹਾਜ਼ ਨੇ ਆਪਣੇ ਲਵੇ।
ਹਾਂ, ਕੰਡੀਸ਼ਨ ਦੇਖੋ ਵੀਰੇ,
ਕੰਡੀਸ਼ਨ ਬਹੁਤ ਘੈਂਟ ਹੈ
ਇਹ ਗੱਲਾਂ ਨਹੀਂ ਗੱਲੀਆਂ ਕਰਦੇ ਕਿਸੇ ਪਾਸੇ ਤੁਹਾਨੂੰ ਜਰ ਪਾਪੜੀ ਤੇ ਜੇ ਦੇਖਿਓ ਚੱਕੇ ਤੋਂ ਵੀ ਰੰਗ ਨਹੀਂ ਉਤਰਿਆ ਹੋਇਆ ਵੀਰੇ।
ਨਾ, ਪੂਰਾ ਸੋਹਣਾ।
ਮਾਡਲ ਜ਼ਰੂਰ ਇੱਕੀ ਹੈ, ਕੰਡੀਸ਼ਨ ਵੀਰੇ ਤੇਈ ਵਾਲੀ ਹੈ।
ਇੱਕੀ ਮਾਡਲ, ਤੇਈ ਵਾਲੀ।
ਚੌਵੀ ਕਹਿ ਕੇ ਤਾਂ ਅਸੀਂ ਫਸ ਜਾਂਗੇ ਵੀਰੇ, ਚੌਵੀ ਤਾਂ ਨਵੇਂ ਆ ਰਹੇ ਨੇ। ਰੇਟ ਇੱਕ ਲੱਖ ਅਠੱਤੀ ਹਜ਼ਾਰ ਦਾ ਪੈ ਜਾਊਗਾ ਜੀ।
ਠੀਕ ਹੈ, ਇੱਕ ਲੱਖ।
ਜਿਹੜੇ ਬਾਈ ਨੇ ਲੈਣਾ ਕੋਈ ਕੰਟੈਕਟ ਜ਼ਰੂਰ ਕਰੋ ਵੀਰੇ, ਲਾਂਬੇ ਵਾਲਾ ਪੀਸ ਨਹੀਂ ਦੇਵਾਂਗੇ ਵੀਰੇ ਤੁਹਾਨੂੰ।
ਠੀਕ। ਲਾਂਬੇ ਵਾਲਾ ਆਪਣੇ ਕੰਮ ਹੀ ਨਹੀਂ, ਕੰਮ ਹੀ ਨਹੀਂ ਕਰਦੇ ਆਪਾਂ ਲਾਂਬੇ ਵਾਲਾ।
ਹਾਂ, ਜਮਾ ਨਹੀਂ। ਤੇ ਇੱਕ ਆ ਗਿਆ ਇਹ ਗੁਰਬਾਜ ਵੀਰੇ, ਇਹਦੇ ਨਾਲ ਇਹ ਸਟੈਂਡ ਵਗੈਰਾ ਵੀ ਨਾਲ ਨੇ, ਡਰਿੱਲਾਂ ਹੀ ਉੱਤਰ ਜਾਂਦੀ ਹੈ ਇਹਦੀ।
ਗੁਰਬਾਜ ਸਟੈਂਡ। ਠੀਕ ਹੈ ਜੀ।
ਦੋ ਹਜ਼ਾਰ ਤੇਈ ਮਾਡਲ ਹੈ ਜੀ।
ਦੋ ਹਜ਼ਾਰ ਤੇਈ ਮਾਡਲ।
ਹਾਂ, ਪੀਸ ਗੇ ਸਾਈਡ ਤੇ ਗੇਅਰ ਵਾਲਾ ਪੀਸ ਜਮਾ ਨਵੇਂ ਵਰਗਾ ਜੀ। ਇੱਕ ਲੱਖ ਅੱਸੀ ਹਜ਼ਾਰ ਰੁਪਇਆ ਰੇਟ ਹੈ ਵੀਰੇ।
ਠੀਕ ਹੈ ਜੀ। ਕਿੰਨਾ ਫੁੱਟਾ ਚਾਚੇ ਇਹ?
ਅੱਠ ਅੱਠ ਫੁੱਟ।
ਅੱਠ ਫੁੱਟਾ।
ਹਾਂ, ਪੀਸ ਦੇਖ,
ਪੀਸ ਬਹੁਤ ਘੈਂਟ ਹੈ, ਜਮੀ ਨਵਾਂ।
ਜਮਾ ਨਵਾਂ ਪੀਸ ਪਿਆ। ਅੱਗੇ ਫਿਰ ਗੁਰਬਾਸੂ ਆ ਗਿਆ।
ਇਹਦਾ ਹਲੇ ਆਪਣੇ ਲਈ ਪਏ ਪਏ ਮਾੜੇ ਆ, ਮਿੱਟੀ ਲੱਗ ਗਈ,
ਹਾਂ ਹਾਂ ਵੈਸੇ ਜੀ ਲੈ ਕੇ ਆਂਦਾ ਇਹ ਤਾਂ ਧੋਤੇ ਨਹੀਂ ਹੈਗੇ ਪੀਸ, ਜਿਹੜੇ ਧੋ ਰੱਖੇ ਨੇ ਦੇਖੋ ਉਹ ਤਾਂ ਬੋਲਣ ਲੱਗ ਰਹੇ ਨੇ ਜਿਵੇਂ ਧੋਤਾ ਹੋਇਆ ਪੀਸ ਹੈ।
ਲੈ ਕੇ ਆਂਦਾ ਹਲੇ ਗੱਡੀ ਚੋਂ ਅਨਲੋਡ।
ਤੇਈ ਮਾਡਲ ਹੈ, ਡੇਢ ਲੱਖ ਰੁਪਏ ਦਾ ਪੀਸ ਪੈ ਜਾਊਗਾ ਗੁਰਬਾਜ ਕੰਪਨੀ ਦਾ ਵੀਰੇ, ਤੇਈ ਮਾਡਲ।
ਗੁਰਬਾਜ ਤੇਈ ਮਾਡਲ, ਅੱਠ ਸੱਤ ਫੁੱਟਾ, ਸੱਤ ਜਾਇਜ਼ ਰੇਟ ਹੀ ਮਿਲਣਗੇ ਆਪਣੇ।
ਹਾਂ, ਸੱਤ ਫੁੱਟਾ, ਜਮਾ ਜਾਇਜ਼ ਰੇਟਾਂ 'ਚ ਪੀਸ ਨੇ। ਹਾਂ, ਬਹੁਤੇ ਬਾਈ ਕਹਿੰਦੇ ਨੇ ਯਾਰ ਇਦੋਂ ਤਾਂ ਘੱਟ ਨਵਾਂ ਪੈਂਦਾ, ਸਬਸਿਡੀ ਕੱਟ ਕੇ ਵੀਰੇ, ਸਬਸਿਡੀ ਕੱਟ ਕੇ ਦੇਖੋ ਕੋਈ ਵੀ ਨਹੀਂ ਦੇ ਰਿਹਾ।
ਹਾਂਜੀ,
ਆਪਾਂ ਤੁਹਾਡੇ ਵਰਗੇ ਭਰਾਵਾਂ ਤੋਂ ਲੈ ਕੇ ਆਉਂਦੇ ਆ ਵੀਰੇ, ਜਿਵੇਂ ਆਪਾਂ ਨੂੰ ਚੀਜ਼ ਮਿਲਦੀ ਹੈ ਉਵੇਂ ਆਪਾਂ ਨੇ ਵੇਚਣੀ ਹੈ।
ਠੀਕ ਹੈ।
ਹਾਂ, ਦੋ ਰੁਪਏ ਕਮਾ ਕੇ ਵੇਚਣੀ ਹੈ, ਕੋਈ ਝੂਠ ਨਹੀਂ ਬੋਲਦੇ ਵੀਰੇ।
ਹਾਂ ਹਾਂ
ਦੇਖੋ ਅੱਗੇ ਦਾ ਤੈਨੂੰ ਪਤਾ ਘਾਟਾ ਵਾਧਾ।
ਹਾਂ।
ਆਹ ਦੇਖੋ ਪੀਸ,
ਇਹ ਕਿੰਨਾ ਫੁੱਟਾ ਹੈ ਚਾਚੇ?
ਇਹਨੂੰ ਕਹਿ ਦਈਏ ਚੌਵੀ ਦਾ ਮੁਕਾਬਲਾ ਵੀਰੇ।
ਹਾਂ, ਕਹਿ ਸਕਦੇ ਆ,
ਹਾਂ, ਨਹੀਂ ਤੇਈ ਕਹਾਂਗੇ,
ਕਹੀ ਤੇ ਹੀ ਕਹਾਂਗੇ।
ਚੌਵੀ ਚ ਜ਼ਿਆਦੇ ਨਵਾਂ ਹੁੰਦਾ ਇਹਦਾ। ਦੇਖੋ ਪੀਸ ਜਮਾ ਹੀ ਨਵਾਂ ਹੈ, ਪੀਸ ਚ ਘਾਟ ਨਹੀਂ।
ਚੌਵੀ ਹੂੰ
ਰੇਟ ਵੀਰੇ ਇੱਕ ਲੱਖ ਪੈਂਹਠ ਹਜ਼ਾਰ ਦਾ ਗੁਰਬਾਜ, ਜਮਾ ਨਵਾਂ ਪੀਸ ਲੈ ਜਾਓ, ਜਮਾ ਨਵਾਂ ਪੀਸ ਲੈ ਜਾਓ ਇਹਨੂੰ।
ਇੱਕ ਲੱਖ ਪੈਂਹਠ ਹਜ਼ਾਰ ਦਾ। ਸਟੀਕਰ ਆਹ ਦੇਖੋ ਮਿੱਤਰੋ, ਸਟੀਕਰ ਵੀ ਜਮੀ ਨਵੀਂ ਮੰਨ ਕੇ ਲੈ ਜਾਓ ਵੀ ਆਉਣ ਲੱਗੀ ਹੈ।
ਹਾਂ, ਨਵਾਂ ਮੰਨ ਕੇ ਲੈ ਜਾਓ, ਕਿਸੇ ਪਾਸੇ ਕਹਿੰਦਾ ਤੁਹਾਨੂੰ ਇਹਦੇ ਦਾਲ ਚੰਡ ਨਹੀਂ ਮਿਲੂਗੀ ਵੀਰੇ। ਦੇਖੋ ਕੰਡੀਸ਼ਨ, ਗੌਰ ਨਾਲ ਦੇਖੋ ਵੀਰੇ, ਵੀਡੀਓ ਪੂਰੀ ਦੇਖਿਆ ਕਰੋ, ਅੱਧ ਵਿਚਾਲੇ ਵੀਡੀਓ ਨਾ ਕੱਟਿਓ ਵੀਰੇ, ਤਾਂ ਹੀ ਆਪਾਂ ਨੂੰ ਅੱਧਿਆਂ ਦਾ ਪਤਾ ਨਹੀਂ ਲੱਗਦਾ।
ਗੌਰ ਨਾਲ।
ਹੁਣ ਵੀਰੇ ਇਹ ਹੈ ਦੇਖੋ, ਇਹਨੂੰ ਆਪਾਂ ਨਵੇਂ ਵਰਗੀ ਕੰਡੀਸ਼ਨ ਨਹੀਂ ਕਹਾਂਗੇ।
ਠੀਕ ਹੈ ਜੀ।
ਹਾਂ, ਚੱਲਣ ਕਰਨ ਦੀ ਚੈੱਕ ਕਰਾ ਕੇ ਦੇਵਾਂਗੇ, ਸਾਡੀ ਜ਼ਿੰਮੇਵਾਰੀ ਹੈ।
ਹਾਂ, ਚੱਲਣ ਚ ਬਹੁਤ ਘੈਂਟ ਹੈ।
ਹਾਂ, ਗਲ ਤੇ ਵੈਲਡਿੰਗ ਲੱਗਿਆ ਹੈ, ਦੋ ਹਜ਼ਾਰ ਵੀਹ ਮਾਡਲ ਹੈ, ਇਹ ਪਚਾਨਵੇਂ ਹਜ਼ਾਰ ਰੁਪਏ ਦਾ ਪੀਸ ਹੈ ਜੀ।
ਠੀਕ ਹੈ ਜੀ। ਦੋ ਹਜ਼ਾਰ ਵੀਹ ਮਾਡਲ, ਪਚਾਨਵੇਂ ਹਜ਼ਾਰ।
ਹਾਂ, ਇਹਨੂੰ ਆਪਾਂ ਨਵੇਂ ਵਰਗਾ ਨਹੀਂ ਕਹਿ ਸਕਦੇ, ਪਰ ਹਾਂ ਪੀਸ ਵਧੀਆ, ਚੱਲਣ ਦੀ ਆਪਣੀ ਜ਼ਿੰਮੇਵਾਰੀ ਹੈ।
ਨਹੀਂ ਕਹਿ ਸਕਦੇ। ਠੀਕ
ਡਿਸਕਾਂ ਵਗੈਰਾ ਸਭ ਕੁਝ ਸਹੀ ਪਈਆਂ ਨੇ, ਕਿਸੇ ਗੇਅਰ ਦੀ ਟੁੱਟ ਭੱਜ ਨਹੀਂ ਹੈਗੀ, ਚਲਾ ਕੇ ਤਸੱਲੀ ਕਰਾ ਕੇ ਭੇਜਾਂਗੇ।
ਠੀਕ।
ਪਚਾਨਵੇਂ ਹਜ਼ਾਰ ਦਾ ਪੀਸ ਪੈ ਜਾਊਗਾ ਆਪਾਂ ਨੂੰ।
ਛੋਟੇ ਕਿਸਾਨਾਂ ਵਾਸਤੇ ਬਹੁਤ ਵਧੀਆ ਰੇਟ,
ਬਹੁਤ ਵਧੀਆ ਵੀਰੇ, ਜਿਹਨੇ ਟਰੈਕਟਰ ਵੀ ਛੋਟਾ ਤੇ ਬਜਟ ਵੀ ਘੱਟ ਹੈ।
ਘੱਟ ਬਜਟ ਹੈ।
ਅੱਗੇ ਫੇਰ ਜਸਵੰਤ ਆ ਗਿਆ ਦੋ ਹਜ਼ਾਰ ਬਾਈ ਮਾਡਲ, ਥੋੜਾ ਜਿਹਾ ਫਾਸਟ ਕਰਦੇ ਆ ਜੀ ਹੁਣ, ਤਕਰੀਬਨ ਦਿਨ ਛਿਪੇ ਰਿਹਾ।
ਜਸਵੰਤ ਆ ਗਿਆ। ਠੀਕ ਹੈ। ਹਾਂਜੀ,
ਬਾਈ ਮਾਡਲ ਇੱਕ ਲੱਖ ਸੱਠ ਹਜ਼ਾਰ ਦਾ ਪੈ ਜਾਊਗਾ ਆਪਾਂ ਨੂੰ, ਡਿਸਕਾਂ ਵਾਲਾ ਮਾਡਲ ਹੈ ਜੀ। ਪੀਸ ਇਹ ਵੀ ਜਮਾ ਨਵੇਂ ਵਰਗਾ ਹੈ। ਥੋੜ੍ਹੀ ਜਿਹੀ ਚਾਹੇ ਵੀਡੀਓ ਤੁਸੀਂ ਸਕਿਪ ਕਰਕੇ ਦੇਖ ਸਕਦੇ ਹੋ ਖੜਾ ਕੇ ਵੀਰੇ।
ਸਕਿਪ ਕਰ ਸਕਦੇ ਹੋ ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ।
ਹਾਂ, ਤੇ ਇਹ ਆ ਗਿਆ ਆਪਣਾ ਦੇਖੋ ਇੱਕੀ ਮਾਡਲ ਹੈ।
ਇਹ ਇੱਕੀ ਮਾਡਲ ਹੈ ਇਹ, ਲੁੱਕ ਬਹੁਤ ਘੈਂਟ ਹੈ।
ਹਾਂ, ਇੱਕੀ ਮਾਡਲ ਹੈ ਵੀਰੇ। ਲੁੱਕ ਦੇਖੋ ਤੁਸੀਂ ਸੁਪਰ ਸੀਡਰ ਦੀ, ਲੁੱਕ ਇਹ ਵੀ ਵੀਰੇ ਤੇਈ ਵਾਂਗੂ ਹੀ ਕਰ ਰਿਹਾ।
ਤੇਈ ਮਾਡਲ, ਅੱਠ ਫੁੱਟ ਹੈ ਚਾਚੇ
ਹਾਂ, ਤੁਸੀਂ ਬਾਈ ਕਈ ਕਹਿਣਗੇ ਯਾਰ ਇਹ ਹਰ ਇੱਕ ਚੀਜ਼ ਨੂੰ ਆਪਦੀ ਨੂੰ ਵਧੀਆ ਕਹਿ ਦਿੰਦੇ ਨੇ ਵੀਰੇ, ਬਕਾਇਦਾ ਵਧੀਆ ਹੈਗੀਆਂ ਨੇ ਦੇਖੋ।
ਬਈ। ਇਹ ਚੀਜ਼ ਆਪਾਂ ਵਧੀਆ ਰੱਖਦੇ ਆ, ਵਧੀਆ ਨੂੰ ਵਧੀਆ ਹੀ ਦੇਵਾਂ।
ਹਾਂ, ਰੇਟ ਵੀਰੇ ਆਪਾਂ ਨੂੰ ਇੱਕ ਲੱਖ ਅਠਵੰਜਾ ਹਜ਼ਾਰ ਦਾ, ਸਾਢੇ ਅੱਠ ਫੁੱਟਾ ਸੁਪਰ ਸੀਡਰ, ਬਲੇਡ ਹੋਣਗੇ ਵੀਰੇ ਅੱਸੀ ਪੈਸਿਆਂ ਵਾਂਗੂ, ਬਲੇਡ ਪੂਰੇ ਵਧੀਆ ਪਏ ਨੇ।
ਅੱਛਾ, ਬਲੇਡ ਬਲੇਡ ਪੂਰੇ ਵਧੀਆ।
ਹਾਂ, ਇਹ ਇਹ ਵੀ ਸਿਉਣਾ ਵਿਕ ਗਿਆ ਧਰਤੀ ਮਾਤਰਾ।
ਇਹ ਵੀ ਗਿਆ ਚਾਚੇ?
ਇਹਦੇ ਪੀਸ ਵੀਰੇ ਆਪਣੇ ਕੋਲ ਹੋਰ ਵੀ ਹੈਗੇ ਨੇ।
ਹੈਗੇ ਨੇ।
ਹਾਂ, ਉਹ ਆਪਾਂ ਬਸ ਵੀਡੀਓ ਅਗਲੀ ਚ ਪਾ ਦਾਂਗੇ ਵਾਧੂ ਵੀ।
ਆਏ ਸੇਲ ਹੋ ਗਏ, ਸੇਲ
ਇਹ ਸੇਲ ਹੋ ਗਏ, ਵਿਕਿਆ। ਇੱਕ ਅੱਗੇ ਆ ਗਿਆ ਆਪਣੇ ਕੋਲ ਇਹ ਜਗਤਜੀਤ ਵੀਰੇ, ਇਹਨੂੰ ਥੋੜਾ ਜਿਹਾ ਫਾਸਟ ਦੇਖ ਲਓ।
ਜਗ ਜੀ। ਹਾਂਜੀ, ਇਹ ਸੱਤ ਫੁੱਟ ਹੈ ਚਾਚੇ, ਨਵਾਂ ਮੰਨ ਕੇ।
ਹਾਂ, ਪੀਸ ਨਵੇਂ ਮੰਨ ਕੇ ਲੈ ਜਾਓ ਇਹਦਾ, ਇਹਦਾ ਚੌਵੀ ਵੀ ਕਹਿ ਸਕਦੇ ਆਪਾਂ ਯਾਰ, ਬਲੇਡ ਵੀ ਨਵੇਂ ਹੋ ਗਏ।
ਬਲੇਡ ਨਵੇਂ ਪਾਏ ਹੋਏ ਨੇ।
ਹਾਂ, ਪੀਸ ਵੀ ਬਾਈ ਮਾਡਲ ਇੱਕ ਲੱਖ ਅਠਵੰਜਾ ਹਜ਼ਾਰ ਦਾ ਪੀਸ ਹੈ ਵੀਰੇ, ਸਾਈਡ ਗੇਅਰ।
ਬਾਈ ਮਾਡਲ, ਇੱਕ ਲੱਖ ਅਠਵੰਜਾ ਹਜ਼ਾਰ ਦਾ।
ਹੁਣ ਆ ਗਿਆ ਵੀਰੇ ਆਪਣੇ ਕੋਲੇ ਗਹੀਰ ਦਾ ਅੱਠ ਫੁੱਟਾ ਇੱਕ ਲੱਖ ਅੜਤਾਲੀ ਹਜ਼ਾਰ ਦਾ। ਅੜਤਾਲੀ ਹਜ਼ਾਰ ਚ ਵੀਰੇ ਤੁਹਾਡੇ ਰੂਟਾ ਫੀਟਰ ਵੀ ਬਣੂਗਾ ਜਾ ਕੇ, ਫੱਟਾ ਨਾਲ ਹੈ ਦੇਖੋ।
ਫੱਟਾ ਨਾਲ ਦਵਾਂਗੇ, ਫੱਟਾ ਨਾਲ ਦਵਾਂਗੇ।
ਹਾਂ, ਫੱਟਾ ਨਾਲ ਦੇਵਾਂਗੇ ਇੱਕ ਲੱਖ ਅੜਤਾਲੀ ਹਜ਼ਾਰ ਚ ਅੱਠ ਫੁੱਟਾ ਵੀਰੇ।
ਅੱਠ ਫੁੱਟਾ ਇੱਕ ਲੱਖ ਅੜਤਾਲੀ ਹਜ਼ਾਰ ਚ।
ਹਾਂ, ਜਿਹੜੇ ਬਾਈਆਂ ਨੂੰ ਐਂ ਲੱਗਦਾ ਵੀ ਰੇਟ ਬਹੁਤ ਜਾਇਜ਼ ਹੈ ਵੀਰੇ, ਆ ਜਾਓ।
ਆ ਜੀ,
ਅੱਗੇ ਆ ਗਿਆ ਆਪਣੇ ਕੋਲੇ ਦੋ ਹਜ਼ਾਰ ਇੱਕੀ ਮਾਡਲ, ਇਹ ਵੀ ਸੇਲ ਹੋ ਰਿਹਾ ਵੀਰੇ।
ਸੇਲ ਹੋਇਆ
ਹਾਂ, ਇਹ ਵੀ ਜਾਣਾ। ਇਹ ਆ ਗਿਆ ਦੇਖੋ, ਪੀਸ ਦੇਖੋ ਵੀਰੇ, ਪਾਉਂਦਾ ਨਵੇਂ ਦਾ ਭੁਲੇਖਾ ਕਿ ਨਹੀਂ?
ਪੀਸ ਚ ਆਉਂਦਾ ਹੈ।
ਹਾਂ, ਬਸ ਪੀਸ ਦੇਖੋ, ਰੇਟ ਮੈਂ ਦਿਖਾ ਦਿੰਦਾ ਤੁਹਾਨੂੰ, ਪੀਸ ਤੁਸੀਂ ਦੇਖ ਲਿਆ ਨਾ, ਇਹਦਾ ਜਮਾ ਨਵੀਂ ਪੀਸ ਹੈ।
ਰੰਗ ਵੀ ਨਹੀਂ ਕਿਤੋਂ ਉਤਰਿਆ, ਜਮਾ ਹੀ ਨਵਾਂ।
ਨਾਲ ਦੇ ਬਲੇਡ ਹੋਣਗੇ ਜੀ ਪਚਾਨਵੇਂ ਤੋਂ ਅਠਾਨਵੇਂ ਪੈਸੇ।
ਪਚਾਨਵੇਂ ਤੋਂ ਅਠਾਨਵੇਂ ਪੈਸੇ।
ਹਾਂ, ਨਾਲ ਦੇ ਬਲੇਡ ਨੇ, ਇੱਕ ਲੱਖ ਬਾਹਠ ਹਜ਼ਾਰ ਦਾ ਪਊਗਾ, ਸਾਢੇ ਸੱਤ ਫੁੱਟਾ ਪੀਸ ਹੈ।
ਠੀਕ ਹੈ ਜੀ। ਇੱਕ ਲੱਖ, ਠੀਕ, ਨਵਾਂ ਮੰਨ ਕੇ ਲੈ।
ਹਾਂ, ਤੇ ਆਪਣੇ ਕੋਲੇ ਜੇ ਰੂਟਾ ਫੀਟਰ ਵਗੈਰਾ ਵੈਸੇ ਘੱਟ ਨੇ, ਦਸ ਫੁੱਟਾ ਰੂਟਾ ਫੀਟਰ ਹੈ ਜੀ, ਨੜਿਨਵੇਂ ਹਜ਼ਾਰ ਦਾ ਰੂਟਾ ਫੀਟਰ ਪੈ ਜਾਊਗਾ, ਦਸ ਫੁੱਟਾ ਚੌਵੀ ਮਾਡਲ, ਬਿੱਲ ਵੀ ਕੱਟ ਕੇ ਦੇ ਦਾਂਗੇ।
ਠੀਕ, ਬਿੱਲ ਵੀ ਕੱਟ ਕੇ ਦੇਵਾਂਗੇ।
ਹਾਂ, ਜੇ ਪਾਵਰ ਹੈਰੋ ਲੈਣੀ ਹੈ ਵੀਰੇ, ਇਹ ਵੀ ਪਈ ਹੈ ਆਪਣੇ ਕੋਲੇ, ਪੰਤਾਲੀ ਹਜ਼ਾਰ ਰੁਪਏ ਦੇ ਦਾਂਗੇ।
ਪੰਤਾਲੀ ਹਜ਼ਾਰ।
ਹਾਂਜੀ ਹਾਂ, ਜਿਹੜੇ ਕਿਸੇ ਬਾਈ ਬਾਗ ਵਾਲਿਆਂ ਨੇ ਲੈਣੀ ਹੈ ਦੇਖੋ ਉਹਨਾਂ 'ਚ ਕੰਮ ਆਊਗੀ ਇਹ।
ਕਿੰਨਾ ਮਾਡਲ ਹੈ ਚਾਚੇ ਦਾ? ਹਾਂ,
ਮਾਡਲ ਮੂਡਲ ਤਾਂ ਨਹੀਂ ਆਪਣੇ ਕੋਈ ਧਿਆਨ 'ਚ ਹੈਗਾ।
ਅੱਛਾ ਜੀ,
ਹਾਂ, ਉਹਨਾਂ ਵਾਸਤੇ ਜਮਾ ਸਹੀ ਹੈ। ਤੇ ਜੇ ਕੋਈ ਹੋਰ ਸੁਪਰ ਸੀਡਰ ਜਾਂ ਰੀਪਰ ਵਗੈਰਾ ਲੈਣੇ ਨੇ ਵੀਰੇ, ਉਹ ਆਪਣੇ ਕੋਲੇ ਵਾਧੂ ਹੁੰਦੇ ਨੇ। ਆਪਣੇ ਚੈਨਲ ਨੂੰ ਵੀਰੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਦਿਆ ਕਰੋ ਵੀਰੇ। ਤੁਹਾਡੇ ਇੱਕ ਸ਼ੇਅਰ ਨਾਲ ਵੀਰੇ ਸਾਡਾ ਵੀ ਫਾਇਦਾ ਹੁੰਦਾ, ਕਿਸੇ ਬਾਈ ਨੂੰ ਦੇਖੋ ਮਸ਼ੀਨਰੀ ਸਾਧਨ ਮਿਲ ਜਾਂਦਾ ਖੇਤੀ ਦਾ।
ਰੀਪਰ ਵਗੈਰਾ ਦੀ ਵੀਡੀਓ ਪਾਉਂਦੇ ਰਹਾਂਗੇ ਵੀਰੇ, ਤੇ ਨਾਲ ਜੁੜੇ ਰਹੋ।
ਦਸ।
ਧੰਨਵਾਦ ਦੋਸਤੋ।